ਜਿਹਦੇ ਕੋਲ ਪੈਸੇ ਦੀ ਪ੍ਰੋਬਲਮ ਹੈ, ਫਾਈਨੈਂਸ਼ੀਅਲੀ ਪ੍ਰੋਬਲਮ ਹੈਗੀ, ਉਹ ਮੋਸਟਲੀ ਇੱਦਾਂ ਦੇ ਬੱਚੇ ਹੈਗੇ ਆ ਪੰਜਾਬ ਦੇ ਵਿੱਚ।
ਹੂੰ
ਤਾਂ ਯੂਰਪ ਦੀਆਂ ਦੋ ਕੰਟਰੀਆਂ ਲੈ ਕੇ ਆ ਰਹੇ ਹਾਂ ਜੀ, ਫਿਨਲੈਂਡ ਅਤੇ ਡੈਨਮਾਰਕ, ਜਿਹਦੇ ਵਿੱਚ ਤੁਸੀਂ ਪਲੱਸ ਟੂ ਤੋਂ ਬਾਅਦ ਆਪਣਾ ਸਪਾਊਸ ਓਪਨ ਵਰਕ ਪਰਮਿਟ 'ਤੇ ਨਾਲ ਲੈ ਕੇ ਜਾ ਸਕਦੇ ਹੋ।
ਯਾਨੀ ਕਿ ਕੈਨੇਡਾ ਦਾ ਸਬਸਟੀਟਿਊਟ ਕਿਹਾ ਜਾ ਸਕਦਾ ਕਿ ਯੂਰਪ ਚਲਾ ਜਾਵੇ ਹੁਣ, ਕਿਉਂਕਿ ਸਪਾਊਸ ਵੀਜ਼ਾ ਜਿਸ ਤਰੀਕੇ ਨਾਲ ਬੰਦ ਹੋ ਗਿਆ।
ਦੇਖੋ, ਕੈਨੇਡਾ ਅਤੇ ਯੂਰਪ ਦੀ ਗੱਲ ਕਰੀਏ ਤਾਂ ਯੂਰਪ ਦੇ ਵਿੱਚ ਆਪਸ਼ਨਜ਼ ਬਹੁਤ ਜ਼ਿਆਦਾ ਨੇ ਕੈਨੇਡਾ ਦੇ ਮੁਕਾਬਲੇ। ਅਤੇ ਆਸਟ੍ਰੇਲੀਆ ਨਵੇਂ ਅਪਡੇਟ ਆ ਰਹੇ ਨੇ ਜੀ, ਦੋ ਲੱਖ ਸੱਤਰ ਹਜ਼ਾਰ ਦਾ ਕੋਟਾ ਕਰਤਾ ਉਹਨਾਂ ਨੇ ਨਵਾਂ ਆਸਟ੍ਰੇਲੀਆ ਨੇ, ਇੱਕ ਜਨਵਰੀ ਤੋਂ ਜਿਹੜਾ ਸ਼ੁਰੂ ਹੋ ਜਾਣਾ ਕੰਮ। ਲੈਵਲ ਖਤਮ ਕਰਤੇ ਉਹਨਾਂ ਨੇ, ਪਹਿਲਾਂ ਹੁੰਦਾ ਸੀ ਵੀ ਲੈਵਲ ਵਨ ਟੂ ਥ੍ਰੀ, ਉਹ ਖਤਮ ਹੋ ਗਿਆ। ਤੁਹਾਡਾ ਵੀ ਆਪਣੀ ਇੰਟਰਵਿਊ ਦਿਓ, ਆਰਾਮ ਨਾਲ ਹੰਡਰਡ ਪਰਸੈਂਟ ਵੀਜ਼ਾ ਗ੍ਰਾਂਟ ਹੋ ਜਾਊਗਾ ਯੂ ਐਸ ਏ ਦਾ। ਔਰ ਸੈਕਿੰਡ ਸਪਾਊਸ ਦੇ ਵਿੱਚ ਵੀ ਤੁਸੀਂ ਆਪਣਾ ਸਪਾਊਸ ਵੀ ਆਪਣਾ ਨਾਲ ਅਪਲਾਈ ਕਰ ਸਕਦੇ ਹੋ ਐਫ ਟੂ ਦੇ ਕੈਟਾਗਰੀ 'ਚ। ਅਗਰ ਤੁਹਾਡੀ ਅੱਛੀ ਰੈਂਕਿੰਗ ਯੂਨੀਵਰਸਿਟੀ ਤਾਂ ਤੁਸੀਂ ਇਕੱਠੇ ਵੀ ਅਪਲਾਈ ਕਰ ਸਕਦੇ ਹੋ, ਕੋਈ ਇਸ਼ੂ ਨਹੀਂ, ਜਾ ਸਕਦੇ ਆ।
ਅੱਛਾ, ਯੂ ਐਸ ਏ ਪਤੀ ਪਤਨੀ ਜਾ ਸਕਦੇ ਆ। ਯੂ ਐਸ ਦੇ ਨਾਂ ਤੇ ਢੀਂਡਸਾ ਜੀ ਗੁੰਮਰਾਹ ਬਹੁਤ ਕੀਤਾ ਜਾਂਦਾ ਲੋਕਾਂ ਨੂੰ, ਕਿਉਂਕਿ ਏਜੰਟ ਜਿਹੜੇ ਆ, ਖਾਸ ਕਰਕੇ ਜਿਹੜੇ ਤੁਹਾਡੀ ਲਾਈਨ ਵਾਲੇ ਬੰਦੇ ਆ, ਬਹੁਤ ਸਾਰੇ ਫਰਾਡ ਵੀ ਹੈਗੇ ਆ, ਕਿਉਂਕਿ ਹਰ ਬੰਦਾ ਪੰਜਾਂ ਉਂਗਲਾਂ ਪੰਜ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਥਾਂ ਥਾਂ ਤੇ ਦੁਕਾਨਾਂ ਖੁੱਲ੍ਹੀਆਂ ਹੋਈਆਂ, ਬੱਚੇ ਗੁੰਮਰਾਹ ਬਹੁਤ ਹੁੰਦੇ।
ਫਰੋਡ ਹੈਗਾ। ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਕੁਛ ਚੱਲਦਾ ਬਾਈ ਜੀ। ਦੇਖੋ ਪਹਿਲਾਂ
ਮੇਰਾ ਛੋਟਾ ਜਿਹਾ ਸਵਾਲ ਆ, ਇਸੇ ਕਰਕੇ ਕਹਿੰਦੇ ਜਦੋਂ ਸਾਰੇ ਰਾਹ ਬੰਦ ਹੋ ਜਾਂਦੇ ਆ, ਫਿਰ ਬੱਚਾ ਜਾਣਾ ਤਾਂ ਬੰਦਾ ਯੂ ਐਸ ਏ ਚਾਹੁੰਦਾ, ਫਿਰ ਉਹ ਡੌਂਕੀ ਲਾ ਕੇ ਜਾਂਦਾ, ਉਹਦੇ ਜਾਨ ਦਾ ਵੀ ਨੁਕਸਾਨ ਕਈ ਵਾਰ ਹੋ ਜਾਂਦਾ, ਬਹੁਤ ਸਾਰੇ ਕੇਸ ਇੱਦਾਂ ਦੇ ਹੈਗੇ ਆ।
ਡੌਂਕੀ ਲੱਗ ਜਾਂਦਾ ਹੋ ਜਾਂਦਾ। ਹਾਂਜੀ ਹਾਂਜੀ, ਡੌਂ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਸਾਢੇ ਤਿੰਨ ਲੱਖ ਰੁਪਏ ਦੇ ਵਿੱਚ ਤੁਸੀਂ ਯੂਕੇ ਜਾ ਸਕਦੇ ਹੋ ਸਟੂਡੈਂਟ ਵੀਜ਼ੇ 'ਤੇ।
ਸਾਢੇ ਤਿੰਨ ਲੱਖ।
ਸਾਢੇ ਤਿੰਨ ਲੱਖ ਰੁਪਏ ਲਵਾਂਗੇ ਜਦੋਂ ਤੁਹਾਡਾ ਵੀਜ਼ਾ ਆ ਗਿਆ।
ਹੂੰ
ਕੋਈ ਐਡਵਾਂਸ ਪੇਮੈਂਟ ਨਹੀਂ, ਕੋਈ ਇੰਸ਼ੋਰੈਂਸ ਦੇ ਪੈਸੇ ਨਹੀਂ, ਕੁਛ ਨਹੀਂ ਹੈ।
ਪੈਰਲਲ ਤੁਹਾਡੇ ਵੀ ਪੈਰਲਲ ਬਹੁਤ ਸਾਰੇ ਲੋਕ ਕੰਮ ਕਰ ਰਹੇ ਹੋਣਗੇ। ਲੋਕ ਤੁਹਾਡੇ ਤੇ ਭਰੋਸਾ ਕਿਉਂ ਕਰਨ? ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਜੀ ਰਿਫਿਊਜ਼ਲ ਹੋ ਗਈ, ਸਾਡੇ ਕੋਲੇ ਆ ਜਾਓ। ਇੱਦਾਂ ਹੀ ਹਰ ਬੰਦਾ ਦਾਅਵਾ ਕਰਦਾ ਕਿ ਜੀ ਸਾਡੇ ਕੋਲੇ ਆ ਜਾਓ, ਸਾਡੇ ਕੋਲੇ ਆ ਜਾਓ, ਤੁਹਾਡੇ ਕੋਲੇ ਕਿਉਂ ਆਉਣ?
ਬਿਲਕੁਲ ਜੀ, ਸਾਡੇ 'ਤੇ ਭਰੋਸਾ ਸਾਡੇ 'ਤੇ ਭਰੋਸਾ ਇਸ ਲਈ ਕਰਨ ਕਿਉਂਕਿ ਅਸੀਂ ਇੱਕ ਰੁਪਈਆ ਵੀ ਐਡਵਾਂਸ ਨਹੀਂ ਲੈਂਦੇ ਕਿਸੇ ਬੱਚੇ ਤੋਂ। ਅਗਰ ਤੁਸੀਂ ਕੈਨੇਡਾ ਦੀ ਸਟੂਡੈਂਟ ਵੀਜ਼ੇ ਦੀ ਗੱਲ ਕਰਦੇ ਹੋ, ਜੀ ਆਈ ਸੀ ਡਬਲ ਹੋਣ ਕਰਕੇ ਤੁਹਾਡਾ ਖਰਚਾ ਪੱਚੀ ਤੋਂ ਤੀਹ ਲੱਖ ਰੁਪਇਆ ਇੰਕਲੂਡਿੰਗ ਟਿਕਟਾਂ ਵਗੈਰਾ ਪਾ ਕੇ ਆ ਜਾਂਦਾ।
ਹੂੰ ਹੂੰ
ਤੋ ਅੱਜ ਦੇ ਟਾਈਮ 'ਚ ਪੰਜਾਬ ਦੇ ਵਿੱਚ ਕਿਸੇ ਕੋਲ ਐਡਾ ਬਜਟ ਨਹੀਂ ਹੈਗਾ ਕਿ ਤੀਹ ਲੱਖ ਰੁਪਏ ਇੱਕ ਦਮ ਬੰਦਾ ਲਾ ਦੇ।
ਹੂੰ
ਤਾਂ ਯੂਰਪ ਦੇ ਵਿੱਚ ਫੀਸਾਂ ਵੀ ਬਹੁਤ ਘੱਟ ਨੇ ਅਤੇ ਤੁਸੀਂ ਈਜ਼ੀਲੀ ਪਰਿਵਾਰ ਸਮੇਤ ਸੈੱਟ ਵੀ ਹੋ। ਲਾਸਟ ਤੁਸੀਂ ਦੇਖਿਆ ਹੋਊਗਾ ਤਾਂ ਬਹੁਤ ਜ਼ਿਆਦਾ ਰਿਫਿਊਜ਼ਲ ਆਈ ਹੈ। ਮੈਂ ਜਿਹੜੇ ਬੱਚੇ ਰਿਫਿਊਜ਼ ਹੋਇਆ ਨਾ ਅਮਰੀਕਾ ਤੋਂ, ਮੈਂ ਉਹਨਾਂ ਨੂੰ ਸਪੈਸ਼ਲੀ ਕਹਿਣਾ ਚਾਹੂੰਗਾ ਇੱਕ ਵਾਰ ਸਾਡੇ ਕੋਲ ਜ਼ਰੂਰ ਆਇਓ, ਅਸੀਂ ਤੁਹਾਡਾ ਯੂ ਐਸ ਦਾ ਰਿਫਿਊਜ਼ਲ ਤੋਂ ਬਾਅਦ ਵੀ ਹੰਡਰਡ ਪਰਸੈਂਟ ਵੀਜ਼ਾ ਕਰਾ ਕੇ ਦੇ ਦਾਂਗੇ। ਹਰ ਇੱਕ ਕਾਲਜ ਨੂੰ ਸੀਟਾਂ ਵੰਡ ਕੇ ਦੇਤੀਆਂ, ਕਿਸੇ ਕਾਲਜ ਕੋਲ ਦੋ ਸੌ ਸੀਟ ਹੈ, ਕਿਸੇ ਕੋਲ ਪੰਜ ਸੌ ਸੀਟ ਹੈ, ਕਿਸੇ ਕੋਲ ਚਾਰ ਸੌ ਸੀਟ ਹੈ।
ਹੂੰ ਹੂੰ
ਸੀਟਾਂ ਦੇ ਹਿਸਾਬ ਨਾਲ ਸੀ ਓ ਈਜ਼ ਇਸ਼ੂ ਹੋਣਗੀਆਂ। ਅਗਲੇ ਸਾਲ ਮੈਨੂੰ ਉਮੀਦ ਹੈ ਕਿ ਆਸਟ੍ਰੇਲੀਆ ਬਹੁਤ ਵਧੀਆ ਜਾਏਗਾ, ਜਿਹੜੇ ਬੱਚੇ ਜੈਨੂਅਨ ਪੜ੍ਹਨ ਵਾਲੇ ਹੈਗੇ ਤਾਂ ਉਹਨਾਂ ਦਾ ਹੰਡਰਡ ਪਰਸੈਂਟ ਵੀਜ਼ਾ ਆ ਜਾਏਗਾ।
ਟੈਨਸ਼ਨ ਪੈ ਜਾਂਦੀ ਹੈ ਇਸ ਚੀਜ਼ ਦੀ ਵੀ ਏਜੰਟ ਕਿਹੜਾ ਚੁਣੀਏ ਅਸੀਂ, ਏਜੰਟ ਦੀ ਚੋਣ ਕਿਵੇਂ ਕੀਤੀ ਜਾਵੇ ਕਿ ਬਹੁਤ ਸਾਰੇ, ਕਿਉਂਕਿ ਆਪਸ਼ਨ ਬਹੁਤ ਸਾਰੇ ਹੈ, ਸੋਸ਼ਲ ਮੀਡੀਆ ਭਰਿਆ ਪਿਆ, ਲੋਕ ਕਹਿੰਦੇ ਆਓ ਸਾਡੇ ਕੋਲੇ ਆਓ, ਸਾਡੇ ਕੋਲੇ ਆਓ, ਬੱਚਾ ਜਾਵੇ ਪਰ ਉਹ ਟਰਸਟ ਕਿਹਦੇ ਤੇ ਕਰੇ?
ਏਜੰਟ ਦੀ ਚੋਣ ਬਿਲਕੁਲ।
Pro Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਕੈਨੇਡਾ ਨੇ ਜਦੋਂ ਸਟ੍ਰਿਕਟਨੈਸ ਵਧਾਈ ਹੈ ਔਰ ਉਸ ਤੋਂ ਬਾਅਦ ਸਟੂਡੈਂਟ ਬੇਚੈਨ ਹੈ, ਪਰੇਸ਼ਾਨ ਹੈ ਕਿ ਆਖਿਰਕਾਰ ਸਾਡੇ ਕੋਲੇ ਰਾਹ ਕੀ ਹੈ, ਅਸੀਂ ਕਿੱਧਰ ਜਾਈਏ। ਜਿਹੜੇ ਲੋਕ ਵਿਦੇਸ਼ ਜਾਣ ਦੇ ਚਾਹਵਾਨ ਸੀ, ਖਾਸ ਕਰਕੇ ਪੰਜਾਬੀਆਂ ਦਾ ਰੁਝਾਨ ਜਾਂ ਤਾਂ ਕੈਨੇਡਾ ਵੱਲ ਸੀਗਾ ਜਾਂ ਫਿਰ ਅਮਰੀਕਾ ਵਾਲੇ ਪਾਸੇ ਨੂੰ ਡੌਂਕੀ ਦਾ ਰਾਹ ਅਪਣਾਉਂਦੇ ਆ, ਜਿਹੜੇ ਸਾਰੇ ਪਾਸਿਓਂ ਨਿਰਾਸ਼ ਹੋ ਜਾਂਦੇ ਆ, ਕਿਉਂਕਿ ਆਸਟ੍ਰੇਲੀਆ ਨੇ ਪਹਿਲਾਂ ਹੀ ਟਾਈਟਨੈਸ ਵਧਾਈ ਹੋਈ ਸੀ। ਹਰਿਆਣਾ ਦੇ ਜੋ ਕਈ ਫਰਾਡ ਕੇਸ ਆਏ, ਉਸ ਤੋਂ ਬਾਅਦ ਟਾਈਟ ਕੀਤਾ ਕੰਮ। ਪਰ ਹੁਣ ਬੱਚਿਆਂ ਦੇ ਕੋਲੇ ਰਾਹ ਕੀ ਨੇ, ਕਿਉਂਕਿ ਯੂਕੇ ਨੇ ਵੀ ਪਿਛਲੇ ਦਿਨਾਂ ਦੇ ਵਿੱਚ ਟਾਈਟ ਕੀਤਾ ਸਿਸਟਮ ਔਰ ਵੀਜ਼ੇ ਘਟਾਏ ਆ। ਹੁਣ ਸਟੂਡੈਂਟ ਕਿੱਧਰਲੇ ਪਾਸੇ ਜਾਣ, ਕਿੱਧਰਲੇ ਪਾਸੇ ਦਾ ਰੁਖ ਕਰਨ? ਪ੍ਰਾਈਮ ਵੀਜ਼ਾ ਐਡਵਾਈਜ਼ਰ ਤੋਂ ਪ੍ਰੀਤ ਢੀਂਡਸਾ ਜੀ ਨੇ ਸਾਡੇ ਨਾਲ ਗੱਲਬਾਤ ਕਰਦੇ ਆ ਇਹਨਾਂ ਦੇ ਨਾਲ, ਕਿਉਂਕਿ ਨਵੇਂ ਰਾਹਾਂ ਦੇ ਬਾਰੇ, ਸਟੂਡੈਂਟਸ ਨੂੰ ਗਾਈਡ ਗਾਈਡੈਂਸ ਦੇਣ ਦੇ ਬਾਰੇ ਗੱਲਬਾਤ ਕਰਾਂਗੇ। ਢੀਂਡਸਾ ਸਾਹਿਬ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ।
ਕੈਨੇਡਾ ਨੇ ਟਾਈਟਨੈਸ ਵਧਾਈ, ਜਿੱਦਾਂ ਪਲੱਸ ਟੂ ਤੋਂ ਬਾਅਦ ਕਹਿੰਦੇ ਕਿ ਸਪਾਊਸ ਵੀਜ਼ਾ ਉਹਨਾਂ ਨੇ ਬੰਦ ਕਰ ਦਿੱਤਾ, ਘਟਾ ਦਿੱਤੇ ਕੇਸ। ਵਿਚਾਰੇ ਬਹੁਤ ਸਾਰੇ ਲੋਕ ਸੀ, ਆਮ ਤੌਰ ਤੇ ਆਪਾਂ ਪਹਿਲਾਂ ਜ਼ਿਕਰ ਕਰ ਹੀ ਰਹੇ ਸੀਗੇ ਕਿ ਬੱਚੇ ਕੁੜੀਆਂ ਨੂੰ ਕਰਾ ਕੇ ਪਲੱਸ ਟੂ ਜੀ ਔਰ ਉਸ ਤੋਂ ਬਾਅਦ ਫਿਰ ਕਹਿੰਦੇ ਕਿ ਜੀ ਵਿਆਹ ਕਰਕੇ ਤੋਰ ਦਿਓ, ਮੁੰਡੇ ਵਾਲਾ ਖਰਚਾ ਚੱਕ ਲੂਗਾ। ਹੁਣ ਇਹ ਸਭ ਕੁਝ ਬੰਦ ਹੋ ਗਿਆ, ਬੱਚਿਆਂ ਦੇ ਕੋਲੇ ਰਾਹ ਕੀ ਨੇ?
ਸਭ ਤੋਂ ਪਹਿਲਾਂ ਤਾਂ ਜਿਹੜੇ ਬੱਚਿਆਂ ਨੇ ਪਲੱਸ ਟੂ ਕੀਤੀ ਹੈ, ਸਪਾਊਸ ਨੂੰ ਆਪਣੇ ਨੂੰ ਨਾਲ ਲੈ ਕੇ ਜਾਣਾ ਚਾਹੁੰਦੇ ਆ, ਜਾਂ ਜਿਹਦੇ ਕੋਲ ਪੈਸੇ ਦੀ ਪ੍ਰੋਬਲਮ ਹੈ, ਫਾਈਨੈਂਸ਼ੀਅਲੀ ਪ੍ਰੋਬਲਮ ਹੈਗੀ, ਉਹ ਮੋਸਟਲੀ ਇੱਦਾਂ ਦੇ ਬੱਚੇ ਹੈਗੇ ਆ ਪੰਜਾਬ ਦੇ ਵਿੱਚ।
ਹੂੰ
ਤਾਂ ਯੂਰਪ ਦੀਆਂ ਦੋ ਕੰਟਰੀਆਂ ਲੈ ਕੇ ਆ ਰਹੇ ਹਾਂ ਜੀ, ਫਿਨਲੈਂਡ ਅਤੇ ਡੈਨਮਾਰਕ, ਜਿਹਦੇ ਵਿੱਚ ਤੁਸੀਂ ਪਲੱਸ ਟੂ ਤੋਂ ਬਾਅਦ ਆਪਣਾ ਸਪਾਊਸ ਓਪਨ ਵਰਕ ਪਰਮਿਟ 'ਤੇ ਨਾਲ ਲੈ ਕੇ ਜਾ ਸਕਦੇ ਹੋ। ਪੈਸੇ ਸਾਰੇ ਅਸੀਂ ਵੀਜ਼ਾ ਲੱਗਣ ਤੋਂ ਬਾਅਦ ਹੀ ਲਵਾਂਗੇ। ਡਾਕੂਮੈਂਟ ਇੱਕ ਵਾਰ ਜ਼ਰੂਰ ਚੈੱਕ ਕਰੋ, ਉਹਦੇ 'ਚ ਕੀ ਬੈਨੀਫਿਟਸ ਕੀ ਨੇ। ਓਵਰਆਲ ਸਿਕਸ ਬੈਂਡ 'ਤੇ ਵੀਜ਼ਾ ਆ ਜਾਂਦਾ, ਤੁਹਾਡਾ ਗੈਪ ਤਿੰਨ ਤੋਂ ਚਾਰ ਸਾਲ ਦਾ ਹੋ ਗਿਆ ਤਾਂ ਵੀ ਵੀਜ਼ਾ ਆ ਜਾਂਦਾ। ਜਿਹੜੇ ਫੰਡ ਨੇ ਉਹ ਤੁਹਾਡੇ ਮਤਲਬ ਲੋਨ ਲੈਟਰ ਜਾਂ ਫਰੈਸ਼ ਫੰਡ ਵੀ ਚੱਲ ਜਾਂਦੇ ਨੇ। ਤਾਂ ਇਹ ਸਾਰੀਆਂ ਬਹੁਤ ਸਾਰੀਆਂ ਆਪਸ਼ਨਾਂ ਹੈਗੀਆਂ ਨੇ। ਅਗਰ ਤੁਸੀਂ ਸਪਾਊਸ ਨਾਲ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਸੈਕਿੰਡ ਆਪਸ਼ਨ ਤੁਹਾਡੀ ਯੂਰਪ ਹੈਗੀ, ਉੱਥੇ ਕੰਮ ਦੀ ਵੀ ਪ੍ਰੋਬਲਮ ਨਹੀਂ ਹੈਗੀ। ਡੈਨਮਾਰਕ ਹੈਗਾ, ਫਿਨਲੈਂਡ ਹੈਗਾ, ਫਰਾਂਸ ਹੈਗਾ, ਜਿਹਦੇ ਵਿੱਚ ਤੁਸੀਂ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦੇ ਜੀ।
ਯੂਰਪ ਨੂੰ ਲੈ ਕੇ ਲੋਕਾਂ ਦੇ ਮਨ ਦੇ ਵਿੱਚ ਦੁਚਿੱਤੀ ਆ ਜਾਂਦੀ ਹੈ ਕਿ ਕੰਮ ਹੈ ਨਹੀਂਗਾ ਯੂਰਪ ਦੇ ਵਿੱਚ। ਤੁਸੀਂ ਕਹਿ ਰਹੇ ਹੋ ਕਿ ਯੂਰਪ ਦੇ ਵਿੱਚ ਕੰਮ ਹੈਗਾ। ਕਿਹੜੀ ਕਿਹੜੀ ਕੰਟਰੀਜ਼ ਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਉੱਥੇ ਜਾ ਕੇ ਬੰਦਾ ਕੰਮ ਕਰ ਸਕਦਾ ਜਾਂ ਉੱਥੇ ਜਾ ਸਕਦਾ?
ਬਿਲਕੁਲ ਜੀ, ਜਿਹੜੇ ਜਿਹੜਾ ਸਪਾਊਸ ਵੀਜ਼ਾ ਹੈ ਜਦੋਂ ਤੁਸੀਂ ਅਪਲਾਈ ਕਰਦੇ ਹੋ, ਆਇਰਲੈਂਡ ਹੈਗਾ ਸਾਡੇ ਕੋਲ, ਫਿਨਲੈਂਡ ਹੈਗਾ, ਫਰਾਂਸ ਹੈਗਾ, ਜਰਮਨੀ ਹੈਗਾ, ਡੈਨਮਾਰਕ ਹੈਗਾ, ਤਾਂ ਤੁਸੀਂ ਆਪਣਾ ਸਪਾਊਸ ਨਾਲ ਲੈ ਕੇ, ਸਪਾਊਸ ਨੂੰ ਓਪਨ ਵਰਕ ਪਰਮਿਟ ਜਿੱਦਾਂ ਪਹਿਲਾਂ ਕੈਨੇਡਾ 'ਚ ਮਿਲਦਾ ਸੀਗਾ ਉੱਦਾਂ ਹੀ ਓਪਨ ਵਰਕ ਪਰਮਿਟ ਮਿਲਣਾ। ਤਾਂ ਤੁਸੀਂ ਅਗਰ ਕੋਈ ਵੀ ਤੁਹਾਨੂੰ ਮਾੜਾ ਮੋਟਾ ਕੰਮ ਆਉਂਦਾ, ਟਰੇਡ ਦਾ ਕੰਮ ਆਉਂਦਾ, ਤਾਂ ਤੁਹਾਨੂੰ ਈਜ਼ੀਲੀ ਹੰਡਰਡ ਪਰਸੈਂਟ ਅਸੀਂ ਵਰਕ ਵੀ ਲਵਾ ਕੇ ਦੇ ਦਾਂਗੇ, ਕੋਈ ਇਸ਼ੂ ਨਹੀਂ ਹੈ।
ਹੂੰ ਔਰ ਕਿੰਨੇ ਕੁ ਚਾਂਸਸ ਨੇ ਵੀਜ਼ੇ ਦੇ? ਕਿਉਂਕਿ ਆਮ ਤੌਰ ਤੇ ਹੁੰਦਾ ਕਿ ਪਤਾ ਨਹੀਂ ਵੀਜ਼ਾ ਲੱਗੇ।
ਵੀਜ਼ਾ ਬਹੁਤ ਵਧੀਆ ਸਕਸੈਸ ਰੇਟ ਹੈ ਜੀ ਯੂਰਪ ਦਾ। ਨੋਰਮਲੀ ਇੱਕ ਇੰਟਰਵਿਊਜ਼ ਆਉਂਦੀਆਂ ਨੇ ਦੋ ਚਾਰ ਜਿਹੜੀਆਂ ਹੈਗੀਆਂ ਨੇ, ਉਹ ਸਾਰੀ ਪ੍ਰੋਪਰੇਸ਼ਨ ਸਾਡੀ ਟੀਮ ਕਰਾਉਂਦੀ ਹੈ। ਤਾਂ ਸਪਾਊਸ ਲਈ ਤਾਂ ਬੈਸਟ ਆਪਸ਼ਨ ਹੈ ਕਿ ਤੁਸੀਂ ਜੇ ਅਗਰ ਸੈਟਲ ਦੋਨੇ ਜਣੇ ਇਕੱਠੇ ਸੈਟਲ ਹੋਣਾ ਚਾਹੁੰਦੇ ਤਾਂ ਤੁਸੀਂ ਯੂਰਪ ਅਪਲਾਈ ਕਰ ਸਕਦੇ ਜੀ।
ਯਾਨੀ ਕਿ ਕੈਨੇਡਾ ਦਾ ਸਬਸਟੀਟਿਊਟ ਕਿਹਾ ਜਾ ਸਕਦਾ ਕਿ ਯੂਰਪ ਚਲਾ ਜਾਵੇ ਹੁਣ, ਕਿਉਂਕਿ ਸਪਾਊਸ ਵੀਜ਼ਾ ਜਿਸ ਤਰੀਕੇ ਨਾਲ ਬੰਦ ਹੋ ਗਿਆ।
ਦੇਖੋ, ਕੈਨੇਡਾ ਅਤੇ ਯੂਰਪ ਦੀ ਗੱਲ ਕਰੀਏ ਤਾਂ ਯੂਰਪ ਦੇ ਵਿੱਚ ਆਪਸ਼ਨਜ਼ ਬਹੁਤ ਜ਼ਿਆਦਾ ਨੇ ਕੈਨੇਡਾ ਦੇ ਮੁਕਾਬਲੇ। ਕੈਨੇਡਾ ਦੇ ਵਿੱਚ ਕੀ ਹੈਗਾ ਕਿ ਜਿਹੜੀਆਂ ਦੋ ਮੇਨ ਸਿਟੀਜ਼ ਨੇ, ਵੈਨਕੂਵਰ ਅਤੇ ਬਰੈਂਪਟਨ, ਉੱਥੇ ਬੱਚੇ ਜ਼ਿਆਦਾ ਜਾਂਦੇ ਆ। ਤਾਂ ਉੱਥੇ ਜ਼ਿਆਦਾ ਜਾਣ ਕਰਕੇ ਹੁਣ ਕੁਛ ਪੋਲੀਟੀਕਲੀ ਉੱਥੇ ਇਲੈਕਸ਼ਨਜ਼ ਵੀ ਹੈਗੀਆਂ ਨੇ, ਉਹਦੇ ਕਰਕੇ ਵੀ ਥੋੜ੍ਹੀਆਂ ਪ੍ਰੋਬਲਮ ਆ ਰਹੀਆਂ ਨੇ।
ਹੂੰ
ਤਾਂ ਔਰ ਦੂਜਾ ਗੱਲ ਕਰੀਏ ਤਾਂ ਜਿਹੜਾ ਬਜਟ ਹੈ ਉਹ ਬਹੁਤ ਜ਼ਿਆਦਾ ਹੈ ਕੈਨੇਡਾ ਦਾ। ਅਗਰ ਤੁਸੀਂ ਕੈਨੇਡਾ ਦੀ ਸਟੂਡੈਂਟ ਵੀਜ਼ੇ ਦੀ ਗੱਲ ਕਰਦੇ ਹੋ, ਜੀ ਆਈ ਸੀ ਡਬਲ ਹੋਣ ਕਰਕੇ ਤੁਹਾਡਾ ਖਰਚਾ ਪੱਚੀ ਤੋਂ ਤੀਹ ਲੱਖ ਰੁਪਇਆ ਇੰਕਲੂਡਿੰਗ ਟਿਕਟਾਂ ਵਗੈਰਾ ਪਾ ਕੇ ਆ ਜਾਂਦਾ।
ਹੂੰ ਹੂੰ
ਤੋ ਅੱਜ ਦੇ ਟਾਈਮ 'ਚ ਪੰਜਾਬ ਦੇ ਵਿੱਚ ਕਿਸੇ ਕੋਲ ਐਡਾ ਬਜਟ ਨਹੀਂ ਹੈਗਾ ਕਿ ਤੀਹ ਲੱਖ ਰੁਪਏ ਇੱਕ ਦਮ ਬੰਦਾ ਲਾ ਦੇ।
ਹੂੰ
ਤਾਂ ਯੂਰਪ ਦੇ ਵਿੱਚ ਫੀਸਾਂ ਵੀ ਬਹੁਤ ਘੱਟ ਨੇ ਅਤੇ ਤੁਸੀਂ ਈਜ਼ੀਲੀ ਪਰਿਵਾਰ ਸਮੇਤ ਸੈੱਟ ਵੀ ਹੋ ਸਕਦੇ ਹੋ।
ਪਰ ਜਿੱਦਾਂ ਕੈਨੇਡਾ ਹੁਣ ਹੋਰ ਵੀ ਸਿਸਟਮ ਟਾਈਟ ਕਰ ਰਿਹਾ ਜਿਸ ਤਰੀਕੇ ਦੇ ਨਾਲ ਕਿ ਪੀ ਆਰਾਂ ਘਟਾ ਰਿਹਾ ਕਿ ਪੀ ਆਰ ਨਹੀਂ ਦਿੱਤੀ ਜਾਊਗੀ, ਜਿਹੜਾ ਸਟੂਡੈਂਟ ਇੱਥੋਂ ਜਾ ਰਿਹਾ ਪੜ੍ਹਾਈ ਪੂਰੀ ਕਰੇ ਆਪਦੀ ਤੇ ਵਾਪਸ ਆ ਜਾਏ, ਟਰੂਡੋ ਦਾ ਵੀ ਬਿਆਨ ਸੀਗਾ।
ਹੂੰ
ਤਾਂ ਜਿਸ ਤਰੀਕੇ ਨਾਲ ਇਹ ਸਖਤੀ ਕੈਨੇਡਾ ਕਰ ਰਿਹਾ, ਕਿ ਯੂਰਪ ਦੇ ਵਿੱਚ ਤੁਹਾਨੂੰ ਲੱਗਦਾ ਕਿ ਇਸ ਦੇ ਮੁਕਾਬਲੇ ਜ਼ਿਆਦਾ ਚਾਂਸਸ ਹੈਗੇ ਯੂਰਪ ਦੇ ਵਿੱਚ ਬੱਚਾ ਸੈੱਟ ਹੋ ਸਕਦਾ?
ਯੂਰਪ ਦੇ ਬਿਲਕੁਲ ਹੈ ਕਿ ਜਦੋਂ ਤੁਸੀਂ ਇੱਥੋਂ legally work permit, open work permit 'ਤੇ ਜਾ ਰਹੇ ਹੋ, ਤੁਹਾਡੀ ਸਟੱਡੀ ਕੰਪਲੀਟ ਹੋਣ ਤੋਂ ਬਾਅਦ ਫਿਰ ਤੁਹਾਨੂੰ ਵਰਕ ਪਰਮਿਟ ਮਿਲ ਜਾਣਾ, ਤਾਂ ਪੀ ਆਰ ਦੇ ਚਾਂਸਸ ਵੀ ਹੈਗੇ ਅੱਗੇ, ਕੋਈ ਇਸ਼ੂ ਵਾਲੀ ਗੱਲ ਨਹੀਂ।
ਹੂੰ ਕਿੰਨੇ ਸਮੇਂ 'ਚ ਪੀ ਆਰ ਹੋ ਜਾਂਦਾ ਯੂਰਪ 'ਚ?
ਲਾਸਟ ਤੁਸੀਂ ਮੰਨ ਕੇ ਚੱਲੋ ਵੀ ਤੁਹਾਡੀ ਸਟੱਡੀ ਤੋਂ ਬਾਅਦ ਦੋ ਸਾਲ ਲੱਗਦੀ ਹੈ ਲੱਗਦੇ ਤੁਹਾਨੂੰ ਪੀ ਆਰ ਹੋਣ ਤੱਕ ਦੇ।
ਹੂੰ ਅੱਛਾ, ਜੇ ਮੂਵ ਵੀ ਹੋਣਾ ਤਾਂ ਫਿਰ ਉਸ ਤੋਂ ਬਾਅਦ ਕਿਤੇ ਜੇ ਚਾਹਵੇ ਤਾਂ ਹੋ।
ਕਿਤੇ ਵੀ ਮੂਵ ਹੋ ਸਕਦੇ ਹੋ। ਸੈਕਿੰਡ, ਸਾਡੇ ਕੋਲ ਯੂ ਐਸ ਦਾ ਬਹੁਤ ਵਧੀਆ ਪ੍ਰੋਡਕਟ ਹੈਗਾ।
ਹੂੰ
ਜੇ ਅਗਰ ਤੁਸੀਂ ਯੂ ਐਸ ਦੇ ਵਿੱਚ ਰਿਫਿਊਜ਼ ਹੋ ਚੁੱਕੇ ਹੋ ਸਟੂਡੈਂਟ ਵੀਜ਼ੇ 'ਤੇ, ਤਾਂ ਵੀ ਤੁਸੀਂ ਐਲੀਜੀਬਲ ਹੋ, ਤੁਸੀਂ ਇੱਕ ਵਾਰ ਸਾਡੇ ਕੋਲ ਪਹੁੰਚੋ।
ਹੂੰ ਹੂੰ
ਅਮੈਰੀਕਾ ਦਾ ਸਿਸਟਮ ਕੀ ਹੈ, ਅਮੈਰੀਕਾ ਕਿੱਦਾਂ ਵੀਜ਼ਾ ਦਿੰਦਾ? ਅਮੈਰੀਕਾ ਦੇ ਵਿੱਚ ਜਿਹੜੀ ਇੰਟਰਵਿਊ ਹੈ ਉਹ ਤੁਹਾਡੀ ਕਾਲਜ ਦੀ, ਪ੍ਰਾਈਵੇਟ ਯੂਨੀਵਰਸਿਟੀ ਦੀ, ਪਬਲਿਕ ਯੂਨੀਵਰਸਿਟੀ ਦੀ ਸੇਮ ਹੀ ਆਉਂਦੀ ਹੈ।
ਹੂੰ
ਪਰ ਵੀਜ਼ਾ ਕਿਹਨੂੰ ਮਿਲਦਾ? ਵੀਜ਼ਾ ਉਹਨੂੰ ਮਿਲਦਾ ਕਿ ਜਿਹੜੀ ਅੱਛੀ ਰੈਂਕਿੰਗ ਯੂਨੀਵਰਸਿਟੀ ਹੈ। ਤਾਂ ਸਾਡੇ ਕੋਲ ਕੀ ਸਿਸਟਮ ਹੈਗਾ, ਇੱਕ ਤਾਂ ਸਾ- ਅਸੀਂ ਜਿਹੜੀਆਂ ਯੂਨੀਵਰਸਿਟੀਆਂ ਪਾ ਰਹੇ ਹਾਂ, ਸਾਰੀਆਂ ਅਸੀਂ ਫੀਸ ਪਹਿਲਾਂ ਪੇ ਕਰ ਰਹੇ ਹਾਂ, ਕਿਉਂਕਿ ਮੋਸਟਲੀ ਏਜੰਟਾਂ ਦਾ ਹੁੰਦਾ ਕਿ ਵੀ ਪੰਜਾਹ ਹਜ਼ਾਰ ਦਿਓ, ਪੱਚੀ ਹਜ਼ਾਰ ਦਿਓ ਜੀ, ਫੀਸਾਂ ਉੱਥੇ ਜਾ ਕੇ ਦਿਓ।
ਹੂੰ
ਉਹ ਜੋ ਪ੍ਰਾਈਵੇਟ ਯੂਨੀਵਰਸਿਟੀਆਂ ਆਈ ਟਵੰਟੀ ਇਸ਼ੂ ਕਰ ਦਿੰਦੀਆਂ ਨੇ, ਬਟ ਉਹਦੇ 'ਚ ਕੀ ਪ੍ਰੋਬਲਮ ਆਉਂਦੀ ਹੈ ਕਿ ਬਾਅਦ 'ਚ ਬੱਚੇ ਦਾ ਵੀਜ਼ਾ ਟਿਕਣਾ ਨਹੀਂ ਮਿਲਦਾ, ਉਹਨੂੰ ਅਪਰੂਵ ਨਹੀਂ ਹੁੰਦਾ, ਡਿਨਾਈਡ ਹੋ ਜਾਂਦਾ।
ਹੂੰ
ਤੋ ਮੈਂ ਇਹ ਬੱਚਿਆਂ ਨੂੰ ਕਹੂੰਗਾ ਕਿ ਜਦੋਂ ਤੁਸੀਂ ਕਿਸੇ ਵੀ ਇਮੀਗ੍ਰੇਸ਼ਨ ਏਜੰਸੀ ਤੋਂ ਕਿਤੋਂ ਵੀ ਤੁਸੀਂ ਆਈ ਟਵੰਟੀ ਲੈਤੀ ਹੈ, ਇੱਕ ਵਾਰ ਰੈਂਕਿੰਗ ਜ਼ਰੂਰ ਚੈੱਕ ਕਰਿਆ ਕਰੋ।
ਹੂੰ
ਅਗਰ ਤੁਸੀਂ ਸਾਡੇ ਕੋਲੋਂ ਵੀਜ਼ਾ ਲਵਾਉਣਾ ਚਾਹੁੰਦੇ ਹੋ, ਤੁਸੀਂ ਪੈਸੇ ਵੀ ਸਾਰੇ ਵੀਜ਼ਾ ਲੱਗਣ ਤੋਂ ਬਾਅਦ ਇਹਨਾਂ ਫੀਸ ਵੀ ਤੁਹਾਡੀ ਅਸੀਂ ਪੇ ਪੇ ਕਰਾਂਗੇ।
ਹੂੰ
ਜਿਹੜੀਆਂ ਯੂਨੀਵਰਸਿਟੀਆਂ ਰੈਂਕਿੰਗ ਯੂਨੀਵਰਸਿਟੀਆਂ ਨੇ, ਅਸੀਂ ਲੇਟੈਸਟ ਅਸੀਂ ਹੁਣ ਸਾਡੇ ਪੇਜ 'ਤੇ ਵੀ ਵੀਜ਼ੇ ਪਏ ਹੋਏ ਨੇ, ਅਸੀਂ ਫੀਸ ਪੇ ਕਰਕੇ ਤੁਹਾਡੀ ਅਕਾਊਂਟ ਓਪਨ ਹੋਊਗਾ ਪ੍ਰੋਪਰ ਪੇ ਕਰਕੇ ਹੰਡਰਡ ਪਰਸੈਂਟ ਤੁਹਾਡਾ ਵੀਜ਼ਾ ਯੂ ਐਸ ਦਾ ਸਟੂਡੈਂਟ ਵੀਜ਼ਾ ਕਢਾ ਕੇ ਦੇਵਾਂਗੇ।
ਹੂੰ
ਪੰਜ ਫਾਈਵ ਈਅਰ ਦਾ ਵੀਜ਼ਾ ਆਉਂਦਾ, ਤਿੰਨ ਸਾਲ ਦੀ ਸਟੱਡੀ ਹੈ ਜਾਂ ਤੁਸੀਂ ਮਾਸਟਰ ਕੀਤੀ ਦੋ ਸਾਲ ਦੀ ਸਟੱਡੀ ਹੈ, ਪੰਜ ਸਾਲ ਦਾ ਤੁਹਾਡਾ ਵੀਜ਼ਾ ਲੱਗ ਕੇ ਜਾਏਗਾ।
ਯੂ ਐਸ ਦੇ ਨਾਂ ਤੇ ਢੀਂਡਸਾ ਜੀ ਗੁੰਮਰਾਹ ਬਹੁਤ ਕੀਤਾ ਜਾਂਦਾ ਲੋਕਾਂ ਨੂੰ, ਕਿਉਂਕਿ ਏਜੰਟ ਜਿਹੜੇ ਆ ਖਾਸ ਕਰਕੇ ਜਿਹੜੇ ਤੁਹਾਡੀ ਲਾਈਨ ਵਾਲੇ ਬੰਦੇ ਆ, ਬਹੁਤ ਸਾਰੇ ਫਰਾਡ ਵੀ ਹੈਗੇ ਆ, ਕਿਉਂਕਿ ਹਰ ਬੰਦੇ ਪੰਜਾਂ ਉਂਗਲਾਂ ਪੰਜ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਥਾਂ ਥਾਂ ਤੇ ਦੁਕਾਨਾਂ ਖੁੱਲੀਆਂ ਹੋਈਆਂ, ਬੱਚੇ ਗੁੰਮਰਾਹ ਬਹੁਤ ਹੁੰਦੇ।
ਫਰੋਡ ਹੈਗਾ। ਹਾਂਜੀ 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 ਬਹੁਤ ਬਹੁਤ ਕੁਝ ਚੱਲਦਾ ਬਾਈ ਜੀ। ਦੇਖੋ ਪਹਿਲਾਂ
ਮੇਰਾ ਛੋਟਾ ਜਿਹਾ ਸਵਾਲ ਆ, ਇਸੇ ਕਰਕੇ ਕਹਿੰਦੇ ਜਦੋਂ ਸਾਰੇ ਰਾਹ ਬੰਦ ਹੋ ਜਾਂਦੇ ਆ ਫਿਰ ਬੱਚਾ ਜਾਣਾ ਤਾਂ ਬੰਦਾ ਯੂ ਐਸ ਏ ਚਾਹੁੰਦਾ, ਫਿਰ ਉਹ ਡੌਂਕੀ ਲਾ ਕੇ ਜਾਂਦਾ, ਉਹਦੇ ਜਾਨ ਦਾ ਵੀ ਨੁਕਸਾਨ ਕਈ ਵਾਰ ਹੋ ਜਾਂਦਾ, ਬਹੁਤ ਸਾਰੇ ਕੇਸ ਇਦਾਂ ਦੇ ਹੈਗੇ ਆ।
ਡੌਂਕੀ ਲੱਗ ਜਾਂਦਾ ਹੋ ਜਾਂਦਾ। ਹਾਂਜੀ ਹਾਂਜੀ ਡੌਂਕੀ ਵਾਲਾ ਵੀ ਬਹੁਤ ਬੁਰਾ ਹਾਲ ਹੈ ਜੀ, ਬੱਚੇ ਉੱਥੋਂ ਕੈਂਪ ਤੋਂ ਬਾਹਰ ਬਾਹਰ ਵਾਪਸ ਆਈ ਜਾਂਦੇ ਆ, ਕਿੰਨੀਆਂ ਆਪਾਂ ਖਬਰਾਂ ਰੋਜ਼ ਹੀ ਸੁਣਦੇ ਆ, ਕਈ ਬੱਚੇ ਮਰ ਵੀ ਜਾਂਦੇ ਆ ਰਸਤੇ 'ਚ, ਇਹ ਵੀ ਬਹੁਤ ਸਾਰੇ ਨਿਊਜ਼ ਆਉਂਦੀਆਂ ਨੇ।
ਹੂੰ ਹੂੰ
ਪਰ ਮੈਂ ਤੁਹਾਨੂੰ ਕਹੂੰਗਾ ਕਿ ਸਹੀ ਤਰੀਕਾ ਜਦੋਂ ਆਪਣੇ ਕੋਲ ਹੈਗਾ, ਤੁਸੀਂ ਦੇਖੋ ਕੋਈ ਵੀ ਕੰਟਰੀ ਆ, ਕੋਈ ਵੀ ਐਮਬੈਸੀ ਆ, ਉਹਨਾਂ ਨੇ ਤੁਹਾਡੀ ਪ੍ਰੋਫਾਈਲ ਨੂੰ ਦੇਖ ਕੇ ਵੀਜ਼ਾ ਦੇਣਾ, ਬੰਦੇ ਨੂੰ ਦੇਖ ਕੇ ਤਾਂ ਵੀਜ਼ਾ ਨਹੀਂ ਦੇਣਗੇ ਉਹ।
ਹੂੰ
ਤਾਂ ਪ੍ਰੋਫਾਈਲ ਅਗਰ ਤੁਹਾਡੀ ਅੱਛੀ ਰੈਂਕਿੰਗ ਯੂਨੀਵਰਸਿਟੀ, ਤੁਸੀਂ ਫੀਸ ਵੀ ਪੇ ਕੀਤੀ ਹੈ, ਤੁਹਾਡੀ ਯੂਨੀਵਰਸਿਟੀ ਵੀ ਜਿਹੜੀ ਹੰਡਰਡ ਪਲਾ ਰੈਂਕਿੰਗ ਦੇ ਵਿੱਚ ਆ ਰਹੀ ਹੈ, ਤੁਹਾਡਾ ਕੋਰਸ ਰੈਲੀਮੇਟ ਹੈ, ਤੁਹਾਡੇ ਫੰਡ ਜੈਨੂਨ ਨੇ, ਤਾਂ ਤੁਸੀਂ ਅਸੀਂ ਸਾਰਾ ਕੁਛ ਤੁਹਾਨੂੰ ਪ੍ਰੋਵਾਈਡ ਕਰਾ ਕੇ ਦੇਵਾਂਗੇ, ਫਿਰ ਤੁਹਾਨੂੰ ਵੀਜ਼ੇ ਤੋਂ ਕੋਈ ਨਹੀਂ, ਤੁਹਾਡਾ ਹੰਡਰਡ ਪਰਸੈਂਟ ਲੱਗਣਾ ਹੀ ਲੱਗਣਾ।
ਹੂੰ ਪਰ ਜਿਵੇਂ ਯੂ ਐਸ ਏ ਦੇ ਮਸਲੇ 'ਤੇ ਮੈਂ ਗੱਲ ਕਰਨੀ ਚਾਹੁੰਦਾ ਥੋੜ੍ਹੀ ਜਿਹੀ। ਸਟੂਡੈਂਟ ਚਾਹੁੰਦੇ ਕਿ ਅਸੀਂ ਯੂ ਐਸ ਏ ਚਲੇ ਜਾਈਏ, ਪਰ ਉੱਥੇ ਫੀਸਾਂ ਪਹਿਲਾਂ ਭਰਾ ਲਈਆਂ ਜਾਂਦੀਆਂ। ਬਹੁਤ ਸਾਰੇ ਇਹੋ ਜਿਹੇ ਵੀ ਸਟੂਡੈਂਟ ਬਾਅਦ 'ਚ ਵਿਚਾਰੇ ਰੁਲਦੇ ਫਿਰਦੇ, ਕਹਿੰਦੇ ਜੀ ਫੀਸਾਂ ਭਰਾ ਲਈਆਂ ਸਾਡੇ ਤੋਂ, ਵੀਜ਼ਾ ਸਾਡਾ ਆਇਆ ਨਹੀਂ, ਏਜੰਟ ਪੱਲਾ ਨਹੀਂ ਫੜਾਉਂਦੇ ਬਾਅਦ ਵਿੱਚ।
ਨਹੀਂ ਨਹੀਂ, ਤੁਸੀਂ ਤੁਸੀਂ ਜਦੋਂ ਬਿਲਕੁਲ ਹੁੰਦਾ ਜੀ, ਬਹੁਤ ਮੇਰੇ ਕੋਲ ਪਿਛਲੇ ਹਫ਼ਤੇ ਇੱਕ ਕੇਸ ਆਇਆ, ਏਜੰਟ ਨੇ ਉਹਨਾਂ ਤੋਂ ਛੇ ਲੱਖ ਰੁਪਈਆ ਫੀਸ ਲੈ ਲਈ।
ਹੂੰ
ਪਰ ਮੈਂ ਤੁਹਾਨੂੰ ਇਹ ਗੱਲ ਕਹੂੰਗਾ ਕਿ ਜਦੋਂ ਤੁਸੀਂ ਅੱਜ ਦੇ ਟਾਈਮ ਦੇਖੋ ਕਿੰਨੀਆਂ ਕੰਪਨੀਆਂ ਪੈਕੇਜ ਕਰਦੀਆਂ ਪਈਆਂ ਨੇ, ਤਾਂ ਤੁਸੀਂ ਇੱਕ ਰੁਪਇਆ ਐਡਵਾਂਸ ਨਾ ਦਿਓ। ਅਗਰ ਤੁਹਾਡਾ ਵੀਜ਼ਾ ਤੁਸੀਂ ਆਪ ਅੰਬੈਸੀ ਲੈਣ ਜਾਣਾ ਹੈ, ਤੁਹਾਡਾ ਵੀਜ਼ਾ ਲੱਗੇਗਾ, ਤੁਸੀਂ ਇੱਕ ਰੁਪਈਆ ਐਡਵਾਂਸ ਕਿਸੇ ਨੂੰ ਦੇਣ ਦੀ ਲੋੜ ਨਹੀਂ ਹੈ। ਕੰਪੀਟੀਸ਼ਨ ਦਾ ਟਾਈਮ ਹੈ, ਤੁਹਾਨੂੰ ਵਧੀਆ ਜਿਹੜੇ ਕੰਮ ਕਰਨ ਵਾਲੇ ਏਜੰਟ ਨੇ ਉਹ ਪੈਸੇ ਐਡਵਾਂਸ ਲੈਂਦੇ ਵੀ ਨਹੀਂ ਹੈਗੇ।
ਹੂੰ ਹੂੰ
ਤਾਂ ਮੈਂ ਤਾਂ ਇਹੀ ਸਲਾਹ ਦੂੰਗਾ ਕਿ ਆਪਣਾ ਡਾਕੂਮੈਂਟ ਅਸੈਸਮੈਂਟ ਕਰਾਓ, ਵਧੀਆ ਯੂਨੀਵਰਸਿਟੀ ਲਓ, ਫੀਸ ਭਰ ਕੇ ਅੱਛੀ ਰੈਂਕਿੰਗ ਯੂਨੀਵਰਸਿਟੀ ਤੁਹਾਨੂੰ ਦੋ ਚਾਰ ਹਜ਼ਾਰ ਪੰਜ ਹਜ਼ਾਰ ਡਾਲਰ ਫੀਸ ਪੇ ਵੀ ਕਰਨੀ ਪੈਂਦੀ ਹੈ।
ਹੂੰ
ਅਗਰ ਤੁਹਾਡਾ ਵੀਜ਼ਾ ਨਹੀਂ ਆਉਂਦਾ ਤਾਂ ਰਿਫੰਡ ਆ ਜਾਂਦੀ ਹੈ, ਕੋਈ ਇਸ਼ੂ ਨਹੀਂ ਹੈਗਾ।
ਹੂੰ
ਫਿਰ ਤੁਹਾਡਾ ਵੀ ਆਪਣੀ ਇੰਟਰਵਿਊ ਦਿਓ, ਆਰਾਮ ਨਾਲ ਹੰਡਰਡ ਪਰਸੈਂਟ ਵੀਜ਼ਾ ਗ੍ਰਾਂਟ ਹੋ ਜਾਊਗਾ ਯੂ ਐਸ ਏ ਦਾ।
ਹੂੰ
ਔਰ ਸੈਕਿੰਡ ਸਪਾਊਸ ਦੇ ਵਿੱਚ ਵੀ ਤੁਸੀਂ ਆਪਣਾ ਸਪਾਊਸ ਵੀ ਆਪਣਾ ਨਾਲ ਅਪਲਾਈ ਕਰ ਸਕਦੇ ਹੋ ਐਫ ਟੂ ਦੇ ਕੈਟਾਗਰੀ 'ਚ।
ਹੂੰ
ਅਗਰ ਤੁਹਾਡੀ ਅੱਛੀ ਰੈਂਕਿੰਗ ਯੂਨੀਵਰਸਿਟੀ ਤਾਂ ਤੁਸੀਂ ਇਕੱਠੇ ਵੀ ਅਪਲਾਈ ਕਰ ਸਕਦੇ ਹੋ, ਕੋਈ ਇਸ਼ੂ ਨਹੀਂ ਹੈ, ਜਾ ਸਕਦੇ ਆ, ਕੋਈ ਇੱਦਾਂ ਦਾ ਸਿਸਟਮ ਨਹੀਂ ਹੈਗਾ ਵੀ ਤੁਸੀਂ ਅਪਲਾਈ ਨਹੀਂ ਕਰ ਸਕਦੇ।
ਅੱਛਾ, ਯੂ ਐਸ ਏ ਪਤੀ ਪਤਨੀ ਜਾ ਸਕਦੇ ਆ। ਯੂਰਪ ਦਾ ਤੁਸੀਂ ਜਿਹੜਾ
ਅੱਛਾ, ਬਹੁਤ ਸਾਰੇ ਬੱਚੇ ਹੁਣ ਯੂ ਐਸ ਤੋਂ ਰਿਫਿਊਜ਼ ਬਹੁਤ ਹੋਏ ਆ।
ਅੱਛਾ।
ਲਾਸਟ ਤੁਸੀਂ ਦੇਖਿਆ ਹੋਊਗਾ ਤਾਂ ਬਹੁਤ ਜ਼ਿਆਦਾ ਰਿਫਿਊਜ਼ਲ ਆਈ ਆ। ਮੈਂ ਜਿਹੜੇ ਬੱਚੇ ਰਿਫਿਊਜ਼ ਹੋਏ ਆ ਨਾ ਅਮਰੀਕਾ ਤੋਂ, ਮੈਂ ਉਹਨਾਂ ਨੂੰ ਸਪੈਸ਼ਲੀ ਕਹਿਣਾ ਚਾਹੂੰਗਾ ਇੱਕ ਵਾਰ ਸਾਡੇ ਕੋਲ ਜ਼ਰੂਰ ਆਇਓ, ਅਸੀਂ ਤੁਹਾਡਾ ਯੂ ਐਸ ਦਾ ਰਿਫਿਊਜ਼ਲ ਤੋਂ ਬਾਅਦ ਵੀ ਹੰਡਰਡ ਪਰਸੈਂਟ ਵੀਜ਼ਾ ਕਰਾ ਕੇ ਦੇ ਦਾਂਗੇ। ਉਹਦੇ 'ਚ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਉਹ ਤੁਹਾਨੂੰ ਸਾਰੀ ਟੀਮ ਡਿਸਕਸ ਕਰਕੇ ਤੁਹਾਨੂੰ ਪ੍ਰੋਪਰ ਸਮਝਾਏਗੀ। ਕਿਹੜੀ ਯੂਨੀਵਰਸਿਟੀ ਤੁਸੀਂ ਆਪ ਰੈਂਕਿੰਗ ਚੈੱਕ ਕਰਿਓ, ਤੁਹਾਡੀ ਫੀਸ ਪੇ ਕਰਾਂਗੇ, ਫਿਰ ਤੁਹਾਨੂੰ ਹੰਡਰਡ ਪਰਸੈਂਟ ਯੂ ਐਸ ਦਾ ਵੀਜ਼ਾ ਲੱਗਣਾ। ਪੈਸੇ ਤੁਹਾਡੇ ਕੋਈ ਇੱਕ ਰੁਪਈਆ ਐਡਵਾਂਸ ਨਹੀਂ ਹੈ, ਪੈਸੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ ਹੀ ਲਵਾਂਗੇ।
ਅੱਜ ਕੱਲ੍ਹ ਪ੍ਰੀਤ ਜੀ ਸਮਾਂ ਜਿਹੜਾ ਕੰਪੀਟੀਸ਼ਨ ਦਾ, ਦੌੜ ਭੱਜ ਆ ਅੱਜ ਕੱਲ੍ਹ, ਕਿਉਂਕਿ ਪੈਰਲਲ ਤੁਹਾਡੇ ਵੀ ਪੈਰਲਲ ਬਹੁਤ ਸਾਰੇ ਲੋਕ ਕੰਮ ਕਰ ਰਹੇ ਹੋਣਗੇ। ਲੋਕ ਤੁਹਾਡੇ 'ਤੇ ਭਰੋਸਾ ਕਿਉਂ ਕਰਨ? ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਜੀ ਰਿਫਿਊਜ਼ਲ ਹੋ ਗਈ, ਸਾਡੇ ਕੋਲੇ ਆ ਜਾਓ। ਇੱਦਾਂ ਹੀ ਹਰ ਬੰਦਾ ਦਾਅਵਾ ਕਰਦਾ ਕਿ ਜੀ ਸਾਡੇ ਕੋਲੇ ਆ ਜਾਓ, ਸਾਡੇ ਕੋਲੇ ਆ ਜਾਓ।
ਬਿਲਕੁਲ ਜੀ, ਸਾਡੇ 'ਤੇ ਭਰੋਸਾ ਸਾਡੇ 'ਤੇ ਭਰੋਸਾ ਇਸ ਲਈ ਕਰਨ ਕਿਉਂਕਿ ਅਸੀਂ ਇੱਕ ਰੁਪਈਆ ਵੀ ਐਡਵਾਂਸ ਨਹੀਂ ਲੈਂਦੇ ਕਿਸੇ ਬੱਚੇ ਤੋਂ।
ਤੁਹਾਡੇ ਕੋਲੇ ਕਿਉਂ ਆਉਣ? ਹੂੰ
ਸੈਕਿੰਡ, ਤੁਹਾਨੂੰ ਜਦੋਂ ਯੂਨੀਵਰਸਿਟੀ ਦੱਸਾਂਗੇ, ਪਹਿਲਾਂ ਆਫਰ ਲੈਟਰ ਦੇਵਾਂਗੇ, ਤੁਸੀਂ ਆਪਣੀ ਆਫਰ ਲੈਟਰ 'ਤੇ ਗੂਗਲ ਕਰੋ, ਯੂਨੀਵਰਸਿਟੀ ਚੈੱਕ ਕਰੋ ਵੀ ਇਹਦੇ ਕਿੰਨੇ ਵੀਜ਼ਾ ਐਕਸੈਪਟੈਂਸ ਰੇਟ ਕਿੰਨਾ ਇਹਦਾ, ਕਿੰਨੇ ਕੁ ਵੀਜ਼ੇ ਲੱਗੇ ਹੋਏ ਨੇ, ਵੀਜ਼ਾ ਆ ਸਕਦਾ ਕਿ ਨਹੀਂ ਆ ਸਕਦਾ। ਇਹ ਸਾਰੀਆਂ ਚੀਜ਼ਾਂ ਮਤਲਬ ਓਪਨਲੀ ਪ੍ਰੋਪਰ ਬੱਚੇ ਨੂੰ ਗਾਈਡ ਕੀਤੀਆਂ ਜਾਂਦੀਆਂ ਨੇ।
ਹੂੰ
ਤਾਂ ਬਾਕੀ ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਬੱਚੇ ਮੇਰੇ ਕੋਲ ਹੀ ਆਉਣ, ਸਾਰੇ ਦੁਨੀਆ ਕਾਰੋਬਾਰ ਕਰਦੀ ਹੈ। ਮੈਂ ਤਾਂ ਇਹੀ ਸਲਾਹ ਦਊਂਗਾ ਬੱਚਿਆਂ ਨੂੰ ਕਿ ਐਡਵਾਂਸ ਪੈਸੇ ਵਰਕ ਪਰਮਿਟ ਦੇ ਨਾਂ 'ਤੇ ਇੰਨੀਆਂ ਠੱਗੀਆਂ ਚੱਲ ਰਹੀਆਂ ਨੇ ਵੀ ਕਿਸੇ ਨੂੰ ਇੱਕ ਰੁਪਈਆ ਐਡਵਾਂਸ ਨਾ ਦਿਓ।
ਹੂੰ
ਜੇ ਕੋਈ ਤੁਹਾਨੂੰ ਕਹਿੰਦਾ ਵੀ ਲੱਖ ਦੋ ਲੱਖ ਦੇ ਵਿੱਚ ਵਰਕ ਪਰਮਿਟ ਲਾ ਦਾਂਗੇ, ਉਹਨੂੰ ਕਹੋ ਪੰਜ ਲੱਖ ਲੈ ਲਈ ਭਰਾ, ਸਾਰੇ ਪੈਸੇ ਤਾਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ ਆ।
ਅੱਛਾ, ਵਰਕ ਪਰਮਿਟ ਵਾਲਾ ਫਰਾਡ ਚੱਲ ਰਿਹਾ ਬਹੁਤ ਸਾਰਾ।
ਬਹੁਤ ਕੁਝ ਚੱਲ ਰਿਹਾ ਜੀ, ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਰੋਜ਼ ਜਿਹੜੀਆਂ ਹੈਗੀਆਂ ਸੋਸ਼ਲ ਮੀਡੀਆ 'ਤੇ ਰੋਜ਼ ਪਰਚੇ ਵੀ ਹੋ ਰਹੇ ਨੇ, ਕੱਲ੍ਹ ਵੀ ਪੱਚੀ ਛੱਬੀ ਪਰਚੇ ਹੋਏ ਆ, ਤੁਸੀਂ ਦੇਖੀ ਹੋਣਾ ਨਿਊਜ਼ ਤੇ ਹੋ ਰਿਹਾ।
ਏਜੰਟਾਂ ਤੇ ਪਰਚੇ ਹੋ ਰਹੇ ਅੱਜ ਕੱਲ੍ਹ। ਮੈਂ ਇਸੇ ਕਰਕੇ ਕਹਿ ਰਿਹਾ ਕਿ ਤੁਸੀਂ ਵਰਕ ਪਰਮਿਟ 'ਚ ਡੀਲ ਕਰਦੇ ਹੋ ਕਿ ਨਹੀਂ ਕਰਦੇ?
ਹਾਂਜੀ, ਨਹੀਂ, ਅਸੀਂ ਵਰਕ ਪਰਮਿਟ 'ਚ ਡੀਲ ਨਹੀਂ ਕਰਦੇ ਜੀ, ਅਸੀਂ ਸਿਰਫ ਸਟੂਡੈਂਟ ਵੀਜ਼ਾ ਔਰ ਟੂਰਿਸਟ ਵੀਜ਼ੇ ਦੇ ਵਿੱਚ ਡੀਲ ਕਰਦੇ ਹਾਂ।
ਹੂੰ
ਸਾਨੂੰ ਲ ਦੋ ਹਜ਼ਾਰ ਗਿਆਰਾਂ ਤੋਂ ਮੈਂ ਕੰਮ ਕਰ ਰਿਹਾ, ਤਾਂ ਇੱਕ ਸਿੰਗਲ ਪੈਨੀ ਕਿਸੇ ਦੀ ਐਡਵਾਂਸ ਲੈਂਦੇ ਨਹੀਂ ਹੈ ਅਤੇ ਨਾ ਕਿਸੇ ਦੀ ਦੇਣੀ ਹੈ ਅਤੇ ਨਾ ਕਿਸੇ ਨੇ ਅੱਜ ਤੱਕ ਫਰੋਡ ਕੀਤਾ ਵਾ।
ਹੂੰ ਹੂੰ ਕਿਉਂਕਿ ਬਹੁਤ ਸਾਰੇ ਏਜੰਟ ਚੰਡੀਗੜ੍ਹ ਤਾਂ ਭਰਿਆ ਪਿਆ, ਮੋਹਾਲੀ ਪੂਰਾ ਭਰਿਆ ਪਿਆ। ਵੈਸੇ ਸਾਰੇ ਪੰਜਾਬ 'ਚ ਹੀ ਰਾਹ ਜਾਂਦੇ ਆ ਤਾਂ ਵੱਡੇ ਵੱਡੇ ਫਲੈਕਸ ਬੋਰਡ ਲੱਗੇ ਹੁੰਦੇ ਆ ਵਰਕ ਪਰਮਿਟ ਨੂੰ ਲੈ ਕੇ, ਕੋਈ ਸਟੱਡੀ ਨੂੰ ਲੈ ਕੇ।
ਹੂੰ
ਸਟੱਡੀ ਦੀ ਗੱਲ ਹੁੰਦੀ ਬਾਅਦ ਚ ਅੰਦਰ, ਚਲੋ ਗੱਲ ਵਰਕ ਪਰਮਿਟ ਦੀ ਵੀ ਕਹਿੰਦੇ ਤੋਰ ਲੈਂਦੇ ਆ, ਪਰ ਫਰਾਡ ਬਹੁਤ ਵੱਡੇ ਪੱਧਰ ਤੇ ਹੋ ਰਿਹਾ।
ਹਾਂਜੀ ਹਾਂਜੀ ਇਹ ਕਾਨੂੰਨ ਬਣਨਾ, ਮੈਂ ਤਾਂ ਪੰਜਾਬ ਸਰਕਾਰ ਨੂੰ ਇਹ ਵੀ ਕਹੂੰਗਾ ਵੀ ਇਹ ਕਾਨੂੰਨ ਬਣਨਾ ਚਾਹੀਦਾ, ਜਿਹਦੇ 'ਤੇ ਦੋ ਚਾਰ ਪਰਚੇ ਆ ਉਹਦਾ ਲਾਇਸੈਂਸ ਕੈਂਸਲ ਕਰਨਾ ਚਾਹੀਦਾ।
ਹੂੰ
ਠੀਕ ਹੈ ਨਾ? ਜੇ ਤੁਸੀਂ ਸਾਫ਼ ਸੁਥਰੇ ਜਿਹੜੇ ਬੰਦੇ, ਹੁਣ ਦੇਖੋ ਡਰ ਰਹੇ ਨੇ ਲੋਕ ਅਪਲਾਈ ਕਰਨ ਤੋਂ ਪਹਿਲਾਂ, ਹੁਣ ਵੀ ਕ ਖਬਰਾਂ ਆ ਰਹੀਆਂ ਨੇ, ਤੁਸੀਂ ਵੀ ਇੱਕ ਆਪਾਂ ਡਿਸਕਸ ਕਰ ਰਹੇ ਤੇ ਕੋਈ ਰਾਜਸਥਾਨ ਦਾ ਬੰਦਾ ਪੰਜ ਲੱਖ ਫਸਾਈ ਬੈਠਾ ਕਿਤੇ, ਤਾਂ ਇਹ ਚੀਜ਼ਾਂ ਤੋਂ ਅਵੇਅਰ ਹੋਣ ਦੀ ਜ਼ਰੂਰਤ ਹੈਗੀ ਆ।
ਹੂੰ ਹੂੰ
ਕੋਈ ਇੱਦਾਂ ਦਾ ਐਡਵਾਂਸ ਪੇਮੈਂਟ ਇੱਕ ਰੁਪਈਆ ਨਾ ਕਿਸੇ ਨੂੰ ਦਿਓ। ਮੈਂ ਤਾਂ ਇਹੀ ਕਹੂੰਗਾ ਕਿ ਜਦੋਂ ਤੁਹਾਡੇ ਹੱਥ 'ਚ ਵੀਜ਼ਾ ਹੋਊਗਾ, ਚਾਹੇ ਤੁਸੀਂ ਕਿਹੜੀ ਮਰਜ਼ੀ ਕੰਟਰੀ ਦਾ ਵੀਜ਼ਾ ਅਪਲਾਈ ਕਰ ਰਹੇ ਹੋ, ਐਮਬੈਸੀ ਫੀਸ ਚਲੋ ਇੱਕ ਅਲੱਗ ਪਾਰਟ ਹੈ, ਅਗਰ ਤੁਸੀਂ ਕਿਸੇ ਨੂੰ ਪੇ ਵੀ ਕਰਤੀ ਹੈ ਤਾਂ ਉਹਦਾ ਤੁਹਾਨੂੰ ਅਗਲੇ ਤੋਂ ਐਵੀਡੈਂਸ ਲੈ ਲਓ ਵੀ ਭਾਈ ਮੇਰੀ ਐਮਬੈਸੀ ਫੀਸ ਤੂੰ ਲਾਈ ਹੈ, ਮੇਰੀ ਫਾਈਲ ਦਾ ਸਕਰੀਨਸ਼ੋਟ ਦੇ ਦੇ। ਨਹੀਂ ਤਾਂ ਕਿਸੇ ਨੂੰ ਇੱਕ ਰੁਪਈਆ ਦੇਣ ਦੀ ਲੋੜ ਨਹੀਂ ਹੈ। ਬਹੁਤ ਸਾਰੇ ਏਜੰਟ, ਕਿੰਨੇ ਏਜੰਟ ਪੰਜਾਬ ਭਰਿਆ ਪਿਆ, ਕਿਸੇ ਨਾਲ ਹੋਰ ਗੱਲ ਕਰ ਲਓ ਜਿਨ੍ਹਾਂ ਦੇ ਨਾਮ ਅੱਛੇ ਹੈਗੇ ਆ, ਜਿਨ੍ਹਾਂ ਦੇ ਕੰਮ ਅੱਛੇ ਹੈਗੇ ਆ, ਜਿਨ੍ਹਾਂ ਦੇ ਵੀਜ਼ੇ ਰੋਜ਼ ਪੇਜ 'ਤੇ ਪੈਂਦੇ ਨੇ, ਇੱਕ ਵਾਰ ਉਹਨਾਂ ਨਾਲ ਡਿਸਕਸ ਕਰੋ।
ਹੂੰ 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 ਕਿਉਂਕਿ ਵਰਕ ਪਰਮਿਟ ਦੇ ਹਰ ਬੰਦੇ ਨੂੰ ਲੱਗਦਾ ਹੈ, ਪਿੰਡਾਂ ਦੇ ਵਿੱਚ ਆਮ ਤੌਰ ਤੇ ਜਿਹੜੇ ਬੰਦੇ ਬੈਠੇ ਦੇਖਦੇ ਆ ਉਹ ਕਹਿੰਦੇ ਕਿ ਵਰਕ ਪਰਮਿਟ ਲੱਗ ਜਾਣਾ, ਵਰਕ ਪਰਮਿਟ ਇੱਥੋਂ ਵਰਕ ਲਵਾ ਕੇ ਚੱਲੀ ਉੱਥੇ ਤਾਂ ਕਿ ਕੰਮ ਮਿਲ ਜੂ, ਉੱਥੇ ਖੱਜਲ ਖੁਆਰੀ ਨਾ ਹੋਊਗੀ, ਪਰ ਉਹ ਵਿਚਾਰੇ ਇੱਥੇ ਜ਼ਿਆਦਾ ਖੱਜਲ ਖੁਆਰੀ ਵੱਧ ਜਾਂਦੀ ਹੈ।
ਹੂੰ ਬਾਈ ਜੀ, ਪਲੱਸ ਟੂ ਜੇ ਇਹ ਇਹਦੇ 'ਚ ਉਹ ਬੰਦੇ ਫਸਦੇ ਆ ਜਿਨ੍ਹਾਂ ਕੋਲ ਐਜੂਕੇਸ਼ਨ ਨਹੀਂ ਹੈਗੀ।
ਹੂੰ
ਵਰਕ ਪਰਮਿਟ 'ਚ ਮੋਸਟਲੀ ਉਹ ਬੰਦੇ ਫਸਦੇ ਆ। ਦੇਖੋ, ਤੁਹਾਡੇ ਕੋਲ ਕੁਆਲੀਫਿਕੇਸ਼ਨ ਟੈਂਥ ਜਾਂ ਪਲੱਸ ਟੂ ਹੈ ਨਾ, ਤਾਂ ਕੋਈ ਤੁਹਾਡੇ ਕੋਲ ਸਕਿੱਲਜ਼ ਨਹੀਂ ਹੈਗਾ, ਤੁਹਾਨੂੰ ਕਿਵੇਂ ਕੋਈ ਕੰਪਨੀ, ਬਾਹਰ ਦੀ ਕੰਪਨੀ, ਤੁਸੀਂ ਚੰਡੀਗੜ੍ਹ ਜੋਬ ਲੈ ਕੇ ਦਿਖਾਓ ਮੈਨੂੰ, ਬਾਹਰ ਦੀ ਕੰਪਨੀ ਕਿਵੇਂ ਜੋਬ ਦੇ ਦੇਗੀ ਤੁਹਾਨੂੰ?
ਹੂੰ ਹੂੰ
ਤਾਂ ਇਹ ਚੀਜ਼ਾਂ ਦਾ ਬਹੁਤ ਧਿਆਨ ਰੱਖਣ ਦੀ ਲੋੜ ਹੈ। ਮੈਂ ਤਾਂ ਇਹੀ ਕਹੂੰਗਾ ਕਿ ਜਦੋਂ ਤੁਸੀਂ ਵੀਜ਼ਾ ਅਪਲਾਈ ਕਰਦੇ ਹੋ ਤਾਂ ਇੱਕ ਥੋੜ੍ਹਾ ਜਿਹਾ ਰੈਪੂਟੇਸ਼ਨ, ਉਹਨਾਂ ਦੀ ਬ੍ਰਾਂਚਿਸ ਕਿੰਨੀਆਂ ਨੇ।
ਹੂੰ
ਦੇਖੋ, ਇੱਕ ਮੋਸਟਲੀ ਚੀਜ਼ ਹੁੰਦੀ ਹੈ ਕਿ ਜਿਹੜਾ ਬੰਦਾ ਦਸ ਬ੍ਰਾਂਚਾਂ ਚਲਾ ਰਿਹਾ ਅਤੇ ਉਹਨੂੰ ਡਰ ਹੁੰਦਾ ਕਿ ਯਾਰ ਮੈਂ ਕੋਈ ਕੱਲ੍ਹ ਨੂੰ ਫਰੋਡ ਕੰਮ ਨਾ ਕਰਾਂ, ਮੈਂ ਫਲਾਨੇ ਸ਼ਹਿਰ 'ਚ ਵੀ ਬੈਠਾ, ਮੈਂ ਫਲਾਨੇ ਸ਼ਹਿਰ 'ਚ ਵੀ ਬੈਠਾ।
ਹੂੰ
ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਕਿ ਕਿੰਨਾ ਉਹਦਾ ਬੈਕਗਰਾਊਂਡ ਕੀ ਹੈ, ਕਿੰਨੀਆਂ ਬ੍ਰਾਂਚਾਂ ਚੱਲਦੀਆਂ ਨੇ, ਕਿੰਨੇ ਕਿਹੜੇ ਕਿਹੜੇ ਵੀਜ਼ੇ ਲਵਾ ਰਹੇ ਨੇ।
ਹੂੰ
ਹੁਣ ਤੁਸੀਂ ਸਾਡੇ ਪੇਜ ਚੈੱਕ ਕਰੋਗੇ ਤਾਂ ਵਰਕ ਪਰਮਿਟ ਦੀ ਐਡ ਵੀ ਨਹੀਂ ਪਾਈ ਕਦੇ।
ਹੂੰ
ਤੋ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੋ। ਸਟੂਡੈਂਟ ਵੀਜ਼ਾ ਇੱਕ ਨਹੀਂ, ਅਸੀਂ ਡੀਲ ਨਹੀਂ ਕਰਦੇ ਜੀ।
ਤੁਸੀਂ ਡੀਲ ਹੀ ਨਹੀਂ ਕਰਦੇ ਵਰਕ ਪਰਮਿਟ ਦੇ ਵਿੱਚ? ਹਾਂ
ਆਹ ਸਟੂਡੈਂਟ ਵੀਜ਼ਾ, ਤੁਸੀਂ ਏਜ ਘੱਟ ਹੈ ਤੁਹਾਡੀ, ਅਠਾਰਾਂ ਤੋਂ ਵੀਹ ਸਾਲ ਹੈ, ਤੁਹਾਡੇ ਕੋਲ ਆਈਲੈਟਸ ਨਹੀਂ ਹੈਗੀ, ਤਾਂ ਵੀ ਸਾਡੇ ਕੋਲ ਬਹੁਤ ਸਾਰੀਆਂ ਆਪਸ਼ਨਸ ਹੈਗੀਆਂ, ਯੂਰਪ ਦੀਆਂ ਵੀ ਹੈਗੀਆਂ ਨੇ, ਯੂਕੇ ਦੀਆਂ ਵੀ ਹੈਗੀਆਂ ਨੇ, ਸਟੂਡੈਂਟ ਵੀਜ਼ੇ ਦੀਆਂ ਹੈਗੀਆਂ ਨੇ।
ਹੂੰ ਦੱਸੋ। ਹੂੰ ਹੂੰ
ਤੁਸੀਂ ਪਲੱਸ ਟੂ ਕੀਤੀ ਹੈ, ਤੁਸੀਂ ਦੋ ਹਜ਼ਾਰ ਇੱਕੀ ਬਾਈ 'ਚ ਪਲੱਸ ਟੂ ਕੀਤੀ ਹੈ ਜਾਂ ਤੁਸੀਂ ਵੀਹ 'ਚ ਪਲੱਸ ਟੂ ਕੀਤੀ ਹੈ, ਤੁਸੀਂ ਇੱਕ ਵਾਰ ਸਾਡੇ ਕੋਲ ਡਾਕੂਮੈਂਟ ਲੈ ਕੇ ਆ ਜਾਓ, ਅਸੀਂ ਤੁਹਾਨੂੰ ਆਪਸ਼ਨਸ ਦੇਵਾਂਗੇ। ਤੁਹਾਨੂੰ ਇੱਕ ਰੁਪਈਆ ਦੇਣ ਦੀ ਲੋੜ ਨਹੀਂ। ਅਗਰ ਤੁਹਾਡੇ ਹੱਥ 'ਚ ਵੀਜ਼ਾ ਹੋਊਗਾ ਤੁਸੀਂ ਪੈਸੇ ਦੇ ਦਿਓ, ਨਹੀਂ ਤਾਂ ਤੁਸੀਂ ਆਪਣੇ ਘਰ ਰਾਜੀ, ਆਪਾਂ ਆਪਣੇ ਘਰ ਰਾਜੀ।
ਹੂੰ ਮੈਂ ਥੋੜ੍ਹਾ ਜਿਹਾ ਯੂਰਪ 'ਤੇ ਗੱਲ ਕਰਨੀ ਚਾਹੁੰਦਾ, ਕਿਉਂਕਿ ਜਦੋਂ ਯੂਰਪ ਦਾ ਜ਼ਿਕਰ ਆਉਂਦਾ ਤਾਂ ਬੰਦਿਆਂ ਨੂੰ ਪਤਾ ਨਹੀਂ, ਕਿਉਂਕਿ ਪੰਜਾਬੀਆਂ ਦੀ ਤੇ ਵੈਸੇ ਥਿਊਰੀ ਬਣ ਚੁੱਕੀ ਹੈ, ਨਹੀਂ ਜੀ ਕੈਨੇਡਾ ਜਾਣਾ, ਆਸਟ੍ਰੇਲੀਆ ਜਾਣਾ ਜਾਂ ਫਿਰ ਅਮਰੀਕਾ ਜਾਣਾ ਜਾਂ ਇੰਗਲੈਂਡ ਚਲੇ ਜਾਣਾ। ਹਾਲਾਂਕਿ ਇੰਗਲੈਂਡ ਵੀ ਪਾਰਟ ਰਿਹਾ ਯੂਰਪ ਦਾ ਜਿਸ ਤਰੀਕੇ ਨਾਲ, ਪਰ ਯੂਰਪ ਵਾਲੇ ਪਾਸੇ ਤੁਹਾਨੂੰ ਲੱਗਦਾ ਕਿ ਹੁਣ ਬੱਚੇ ਵਧਣ ਲੱਗੇ ਆ, ਜਾਣ ਲੱਗੇ ਆ, ਜਾਂ ਝੁਕਾਅ ਹਜੇ ਵੀ ਘੱਟ ਹੈ ਜਿਵੇਂ ਤੁਸੀਂ ਦੱਸ ਰਹੇ ਹੋ ਕਿ?
ਬਿਲਕੁਲ, ਸਾਡੇ ਕੋਲ ਬਹੁਤ ਇਨਕੁਆਇਰੀਜ਼ ਆ ਰਹੀ ਹੈ। ਜਿਹੜੇ ਮੋਸਟਲੀ ਸਪਾਊਸ ਦੇਖੋ ਬੰਦ ਹੋ ਗਿਆ, ਯੂਕੇ ਸਪਾਊਸ ਨਹੀਂ ਦੇ ਰਿਹਾ।
ਹਾਂ
ਕੈਨੇਡਾ ਦੇ ਵਿੱਚ ਕੁਛ ਕੁ ਡਿਗਰੀਆਂ ਹੈਗੀਆਂ ਨੇ ਜਿਨ੍ਹਾਂ 'ਚ ਪਲੱਸ ਟੂ ਤੋਂ ਬਾਅਦ ਸਪਾਊਸ ਅਪਲਾਈ ਕਰ ਸਕਦੇ ਆ ਜਾਂ ਫਿਰ ਮਾਸਟਰ ਡਿਗਰੀ ਦੇ ਨਾਲ ਅਪਲਾਈ ਕਰਨਾ ਪੈਣਾ।
ਹਾਂ ਹਾਂ
ਮੋਸਟਲੀ ਬੱਚਿਆਂ ਨੇ ਐਡਮਿਸ਼ਨ 'ਚ ਤਾਂ ਹੀ ਲੈਤੀਆਂ ਨੇ ਇੱਥੇ ਕਿ ਸਪਾਊਸ ਵੀਜ਼ਾ ਬੰਦ ਹੋ ਗਿਆ।
ਹਾਂ
ਤਾਂ ਸਪਾਊਸ ਲਈ ਇੱਕ ਜੈਨੂਅਨ ਖਰਚੇ ਦੇ ਵਿੱਚ, ਘੱਟ ਖਰਚੇ ਦੇ ਵਿੱਚ ਤੁਸੀਂ ਸਪਾਊਸ ਨਾਲ ਸੈਟਲ ਹੋਣਾ ਚਾਹੁੰਦੇ ਹੋ ਤਾਂ ਯੂਰਪ ਤੋਂ ਬੈਸਟ ਆਪਸ਼ਨ ਕਿਤੇ ਕੋਈ ਹੈ ਹੀ ਨਹੀਂ ਹੈ।
ਔਰ ਕਮਾਈ ਕੀ ਹੈ ਯੂਰਪ ਦੇ ਵਿੱਚ, ਕਿਸ ਤਰੀਕੇ ਨਾਲ ਜੇ ਆਪਾਂ ਕੰਪੇਅਰ ਆਪਣੇ ਬੰਦੇ ਕਰਦੇ ਕੈਨੇਡਾ ਦੇ ਨਾਲ?
ਕੈਨੇਡਾ ਦੇ ਵਿੱਚ ਤੁਸੀਂ ਅਗਰ ਗੱਲ ਕਰੋ, ਦੋ ਹਜ਼ਾਰ ਡਾਲਰ ਤੋਂ ਵੱਧ ਬੰਦਾ ਨਹੀਂ ਕਮਾ ਸਕਦਾ। ਉਹਦੇ 'ਚੋਂ ਤੁਹਾਡੀ ਗਰੋਸਰੀ ਵੀ ਹੈ, ਤੁਹਾਡਾ ਰੈਂਟ ਵੀ ਹੈ, ਪੱਲੇ ਪੰਜ ਚਾਰ ਸੌ ਡਾਲਰ ਪੈਂਦਾ। ਅਗਰ ਤੁਸੀਂ ਯੂਰਪ ਦੀ ਗੱਲ ਕਰੋ, ਹਜ਼ਾਰ ਬਾਰਾਂ ਸੌ ਯੂਰੋ ਵੀ ਕਮਾ ਲੈਂਦੇ ਤਾਂ ਵੀ ਲੱਖ ਰੁਪਇਆ ਬਣਦਾ ਵਾ। ਯੂਰਪ ਯੂਰਪ ਦੇ ਵਿੱਚ ਕੰਮ ਦੀ ਕਮੀ ਨਹੀਂ ਹੈਗੀ, ਪਰ ਤੁਹਾਡੇ ਕੋਲ ਸਕਿੱਲਜ਼ ਹੋਣਾ ਚਾਹੀਦਾ ਕੋਈ ਨਾ ਕੋਈ, ਤੁਹਾਡੇ ਕੋਲ ਕੋਈ ਨਾ ਕੋਈ ਹੁਨਰ ਹੋਣਾ ਚਾਹੀਦਾ, ਤਾਂ ਤੁਹਾਨੂੰ ਆਰਾਮ ਨਾਲ ਜੋਬ ਮਿਲ ਜੇਗੀ।
ਹੂੰ ਕਿਸ ਤਰ੍ਹਾਂ ਦਾ ਜਿਹੜਾ ਸਕਿੱਲ ਲੈ ਕੇ ਜਾਣ ਬੱਚੇ ਇੱਥੋਂ?
ਸਭ ਤੋਂ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਬਾਈ ਜੀ, ਫੀਸਾਂ ਬਹੁਤ ਘੱਟ ਨੇ, ਠੀਕ ਹੈ ਨਾ।
ਹੂੰ
ਅਗਰ ਤੁਸੀਂ ਅੱਜ ਕੈਨੇਡਾ ਦੀ ਗੱਲ ਕਰੋ ਸਪਾਊਸ ਵੀਜ਼ੇ ਦੀ, ਤਾਂ ਸਤਾਈ ਅਠਾਈ ਲੱਖ ਤੱਕ ਗੱਲ ਪਹੁੰਚ ਜੂਗੀ। ਇੱਧਰ ਇੱਧਰ ਪੰਜ ਛੇ ਜਾਣੇ ਚੱਲ ਜਾਣਗੇ ਓਨੇ ਪੈਸਿਆਂ 'ਚ।
ਹੂੰ ਅੱਛਾ, ਇੱਧਰ ਕਿੰਨੇ? ਅੱਛਾ,
ਹਾਂ, ਤਾਂ ਉਹ ਫੀਸਾਂ ਬਹੁਤ ਘੱਟ ਨੇ ਨਾ। ਦੇਖੋ ਜਿਹੜੀਆਂ ਜੇ ਆਪਾਂ ਗੱਲ ਕਰੀਏ ਫਰਾਂਸ ਦੀਆਂ ਕੁਝ ਯੂਨੀਵਰਸਿਟੀਆਂ, ਸਿਕਸ ਛੇ ਮਹੀਨਿਆਂ ਦੀ ਫੀਸ ਚਾਰ ਲੱਖ ਤੋਂ ਸ਼ੁਰੂ ਹੋ ਜਾਂਦੀ ਹੈ, ਸਾਢੇ ਤਿੰਨ ਲੱਖ ਤੋਂ ਸ਼ੁਰੂ ਹੋ ਜਾਂਦੀ ਹੈ, ਅਤੇ ਫੰਡ ਫੁੰਡ ਪਾ ਕੇ ਸੱਤ ਅੱਠ ਲੱਖ, ਦਸ ਲੱਖ ਰੁਪਏ 'ਚ ਤੁਸੀਂ ਆਰਾਮ ਨਾਲ ਆਪਣੇ ਸਪਾਊਸ ਨਾਲ ਯੂਰਪ ਪਹੁੰਚ ਜਾਂਦੇ ਹੋ।
ਹਾਂ ਹਾਂ ਯੂਰਪ 'ਚ ਕਹਿੰਦੇ ਲੈਂਗੁਏਜ ਦਾ ਇਸ਼ੂ ਆਉਂਦਾ, ਇਸ ਕਰਕੇ ਬੱਚੇ ਜਾਣਾ ਘੱਟ ਪਸੰਦ ਕਰਦੇ ਸੀਗੇ।
ਲੈਂਗੁਏਜ ਕੋਰਸਸ ਹੈਗੇ ਆ, ਨਾਲ ਲੱਗ ਕੇ ਜਾਂਦੇ ਆ। ਬਾਕੀ ਜਿਹੜੀ ਇੰਗਲਿਸ਼ ਹੈ ਉਹ ਤਾਂ ਸਾਨੂੰ ਪਤਾ ਹੀ ਹੈ ਸਾਰੇ ਵਰਲਡ ਦੇ ਵਿੱਚ ਚੱਲਦੀ ਹੈ, ਕੋਈ ਇਸ਼ੂ ਵਾਲੀ ਗੱਲ ਨਹੀਂ ਹੈਗੀ।
ਹੂੰ ਹੂੰ
ਕਿਉਂਕਿ ਮੋਸਟਲੀ ਦੇਖੋ ਯੂਰਪ ਦੇ ਵਿੱਚ ਉਹ ਬੰਦੇ ਜਾਂਦੇ ਸੀ ਜਿਨ੍ਹਾਂ ਨੇ ਟੈਂਨਥ ਪਲੱਸ ਟੂ ਕੀਤੀ, ਜਿਨ੍ਹਾਂ ਕੋਲ ਕੋਈ ਕਾਬਲੀਅਤ ਨਹੀਂ ਸੀਗੀ ਵਿਚਾਰੇ, ਜਾਂ ਜਿਨ੍ਹਾਂ ਨੇ ਪਲੱਸ ਟੂ ਕੀਤੀ ਅੱਗੇ ਪੜ੍ਹਨਾ ਨਹੀਂ ਸੀ ਚਾਹੁੰਦੇ ਸੀ।
ਹੂੰ ਹੂੰ
ਉਹ ਕਹਿੰਦੇ ਵੀ ਮੈਨੂੰ ਯੋ ਟੂਰਿਸਟ 'ਤੇ ਛੱਡ ਦਿਓ ਜੀ, ਮੈਂ ਦੋ ਚਾਰ ਸਾਲ 'ਚ ਉੱਥੇ ਪੱਕਾ ਹੋ ਜਾਊਂਗਾ, ਮੈਂ ਕੰਮ ਕਰੂੰਗਾ ਅਤੇ ਮੈਂ ਸਹੀ ਹੋ ਗਿਆ ਤਾਂ ਠੀਕ ਹੈ, ਨਹੀਂ ਤਾਂ ਮੈਂ ਕਿਤੇ ਹੋਰ ਮੂਵ ਹੋ ਜਾਊਂਗਾ।
ਹੂੰ ਹੂੰ
ਅਤੇ ਯੂਰਪ ਦੇ ਵਿੱਚ ਅੱਜ ਜੇ ਹੋਰ ਸਾਰੇ ਰਾਹ ਬੰਦ ਹੋ ਗਏ ਤਾਂ ਆਪਸ਼ਨ ਸਪਾਊਸ ਲਈ ਵੀ ਉਨੀ ਵਧੀਆ। ਜੇ ਜੇ ਪਲੱਸ ਟੂ ਵਾਲਾ ਬੰਦਾ, ਜਿਹੜੇ ਵਿਚਾਰੇ ਜਿਨ੍ਹਾਂ ਨੇ ਇਹ ਲੈਂਗੁਏਜ ਦੀ ਪ੍ਰੋਬਲਮ ਉਹਨਾਂ ਨੇ ਵੀ ਹੈਂਡਲ ਕੀਤੀਆਂ ਨੇ, ਸਾਰਾ ਕੁਛ ਹੈਂਡਲ ਕੀਤਾ, ਜੇ ਉਹ ਸੈਟਲ ਹੋ ਗਏ ਤਾਂ ਪੜ੍ਹਿਆ ਲਿਖਿਆ ਬੰਦਾ ਤਾਂ ਬਹੁਤ ਈਜੀ ਹੈ, ਉਹ ਸੈਟਲ ਹੋ ਸਕਦਾ।
ਹੂੰ ਹੂੰ ਪਰ ਯੂਰਪ ਦਾ ਜਿੱਦਾਂ ਆਪਾਂ ਯੂਰਪ 'ਤੇ ਜ਼ਿਕਰ ਕਰ ਰਹੇ ਹਾਂ, ਇੱਕ ਸਵਾਲ ਇਸ ਚੀਜ਼ ਨੂੰ ਲੈ ਕੇ ਵੀ ਸੀਗਾ, ਆਮ ਤੌਰ 'ਤੇ ਜਿਹੜੇ ਪੁਰਾਣੇ ਬੰਦੇ ਗਏ ਹੋਏ ਜਾਂ ਹੁਣ ਖਾਸ ਤੌਰ 'ਤੇ ਜੇ ਕੋਈ ਟੂਰਿਸਟ ਵੀਜ਼ਾ 'ਤੇ ਜਾਂਦਾ ਯੂਰਪ, ਤਾਂ ਜਿੱਦਾਂ ਕੈਨੇਡਾ ਦੇ ਵਿੱਚ ਬੰਦਾ ਕੋਈ ਐਲ ਐਮ I ਲੈ ਲੈਂਦਾ, ਉੱਥੇ ਜਾ ਕੇ ਉੱਥੇ ਵਰਕ 'ਚ ਕਨਵਰਟ ਹੋ ਜਾਂਦਾ, ਯੂਰਪ 'ਚ ਵੀ ਹੈਗਾ ਇੱਦਾਂ?
ਯੂਰਪ ਦੀਆਂ ਕਈ ਕੰਟਰੀਆਂ ਹੈਗੀਆਂ ਜਿੱਦਾਂ ਸਪੇਨ, ਅਗਰ ਤੁਸੀਂ ਤੁਹਾਡੇ ਕੋਲ ਰੈਂਟਲ ਐਗਰੀਮੈਂਟ ਹੈਗਾ, ਤਿੰਨ ਸਾਲ ਤੁਸੀਂ ਲਗਾਤਾਰ ਇੱਕ ਜਗ੍ਹਾ 'ਤੇ ਰਹਿ ਰਹੇ ਹੋ, ਤਾਂ ਉਹ ਐਟੋਮੈਟਿਕਲੀ ਤੁਹਾਨੂੰ ਪੀ ਆਰ ਦੇ ਦਿੰਦੇ ਆ ਸਪੇਨ ਵਾਲੇ।
ਹੂੰ ਅੱਛਾ। ਹੂੰ
ਤਾਂ ਕਈ ਪੁਰਤਗਾਲ ਵਾਲੇ ਤੁਹਾਨੂੰ ਪਤਾ ਹੀ ਹੈ, ਸਿਕਸ ਮੰਥ ਬਾਅਦ ਪੇਪਰ ਓਪਨ ਹੁੰਦੇ ਆ, ਬਾਇਓਮੈਟ੍ਰਿਕ ਕਰੋ ਅਤੇ ਤੁਹਾਡੇ ਕੋਲ ਵੀਜ਼ਾ ਵੈਲਿਡ ਹੋਏ ਹੈਗਾ ਤਾਂ ਤੁਸੀਂ ਉੱਥੇ ਵੀ ਪ ਪੱਕੇ ਜਲਦੀ ਹੋ ਜਾਣਾ, ਸਾਲ ਸਵਾ ਸਾਲ 'ਚ ਬੰਦਾ ਪੀ ਆਰ ਲੈ ਲੈਂਦਾ। ਤਾਂ ਆਪਸ਼ਨਜ਼ ਬਹੁਤ ਹੈਗੀਆਂ ਯੂਰਪ ਦੇ ਵਿੱਚ।
ਇੰਗਲੈਂਡ ਜਾਣ ਦਾ ਪਿੱਛੇ ਜੇ ਰੁਝਾਨ ਪਿਛਲੇ ਸਾਲ ਪਹਿਲਾਂ ਤਾਂ ਬਹੁਤ ਭਰ ਭਰ ਕੇ ਜਹਾਜ਼ ਗਏ ਆ, ਪਰ ਹੁਣ ਇੰਗਲੈਂਡ ਦੇ ਹਾਲ ਕੀ, ਇੰਗਲੈਂਡ ਨੇ ਕਹਿੰਦੇ ਟਾਈਟ ਕਰਤਾ ਕੰਮ ਫਿਰ।
ਇੰਗਲੈਂਡ ਦੀਆਂ ਕੁਛ ਇੰਗਲੈਂਡ ਦੇ ਵਿੱਚ ਜਿਹੜੇ ਬੱਚਿਆਂ ਨੇ ਯੂਕੇ ਦੇ ਵਿੱਚ ਵੀਜ਼ਾ ਅਪਲਾਈ ਕਰਨਾ ਹੈ, ਤੁਹਾਡੇ ਆਈਲੈਟਸ ਬੈਂਡ ਹੈਗੇ ਆ, ਤੁਹਾਡਾ ਗੈਪ ਹੈਗਾ, ਅਕਤੂਬਰ ਇਨਟੇਕ ਤੇ ਜਨਵਰੀ ਇਨਟੇਕ ਓਪਨ ਹੋ ਗਿਆ। ਜਨਵਰੀ ਇਨਟੇਕ 'ਚ ਇੱਕ ਨਵੀਂ ਅਪਡੇਟ ਆਈ ਹੈ, ਸੋਲਾਂ ਹਜ਼ਾਰ ਪਾਉਂਡ ਉਹਨਾਂ ਨੇ ਮੰਥਲੀ ਤੁਹਾਡਾ, ਸੋਰੀ, ਵਨ ਈਅਰ ਦਾ ਤੁਹਾਡਾ ਜਿਹੜਾ ਲਿਵਿੰਗ ਚਾਰਜਸ ਸੀਗੇ, ਪਹਿਲਾਂ ਬਾਰਾਂ ਹਜ਼ਾਰ ਪਾਉਂਡ ਸੀ, ਹੁਣ ਸੋਲਾਂ ਹਜ਼ਾਰ ਪਾਉਂਡ ਕਰਤਾ ਉਹਨਾਂ ਨੇ ਇੱਕ ਜਨਵਰੀ ਤੋਂ ਬਾਅਦ।
ਹੂੰ
ਤਾਂ ਜਿਹੜੇ ਬੱਚਿਆਂ ਨੇ ਯੂਕੇ ਅਪਲਾਈ ਕਰਨਾ ਹੈ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਸਾਢੇ ਤਿੰਨ ਲੱਖ ਰੁਪਏ ਦੇ ਵਿੱਚ ਤੁਸੀਂ ਯੂਕੇ ਜਾ ਸਕਦੇ ਹੋ ਸਟੂਡੈਂਟ ਵੀਜ਼ੇ 'ਤੇ।
ਸਾਢੇ ਤਿੰਨ ਲੱਖ 'ਚ।
ਸਾਢੇ ਤਿੰਨ ਲੱਖ ਰੁਪਏ ਲਵਾਂਗੇ ਜਦੋਂ ਤੁਹਾਡਾ ਵੀਜ਼ਾ ਆ ਗਿਆ।
ਹੂੰ
ਕੋਈ ਐਡਵਾਂਸ ਪੇਮੈਂਟ ਨਹੀਂ, ਕੋਈ ਇੰਸ਼ੋਰੈਂਸ ਦੇ ਪੈਸੇ ਨਹੀਂ, ਕੁਛ ਨਹੀਂ ਹੈ।
ਹੂੰ
ਤਾਂ ਤੁਸੀਂ ਗੈਪ ਵੀ ਹੈ ਤੁਹਾਡਾ, ਤਾਂ ਤੁਸੀਂ ਈਜ਼ੀਲੀ ਆਪਣਾ ਯੂਕੇ ਦਾ ਸਟੂਡੈਂਟ ਵੀਜ਼ਾ ਲੈ ਸਕਦੇ ਜੇ। ਉਸ ਤੋਂ ਬਾਅਦ ਜਿਹੜੀਆਂ ਹੈਗੀਆਂ ਘੱਟ ਪੜ੍ਹੇ, ਮਤਲਬ ਜੇ ਮੰਨ ਕੇ ਚੱਲੋ ਵੀ ਜਿਹਨੇ ਪਲੱਸ ਟੂ ਕੀਤੀ ਆ, ਉਹਦੇ ਕੋਲ ਆਈਲੈਟਸ ਵੀ ਨਹੀਂ ਹੋ ਰਹੀ ਅਤੇ ਉਹਦੀ ਡੇਟ ਆਫ ਬਰਥ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਛੇ ਤੱਕ ਹੈਗੀ ਹੈ, ਉਹਨੇ ਪਲੱਸ ਟੂ ਵੀਹ 'ਚ ਕੀਤੀ ਹੈ, ਉੱਨੀ 'ਚ ਕੀਤੀ ਹੈ, ਉਹਨਾਂ ਲਈ ਵੀ ਕਾਫੀ ਆਪਸ਼ਨ ਸਟੂਡੈਂਟ ਦੀਆਂ ਸਾਡੇ ਕੋਲ ਹੈਗੀਆਂ ਨੇ ਯੂਕੇ ਦੀਆਂ, ਵਿਦਆਊਟ ਆਈਲੈਟਸ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ।
ਹੂੰ ਹੂੰ
ਉਹਦੇ 'ਚ ਵੀ ਇੱਕ ਰੁਪਈਆ ਤੁਸੀਂ ਐਡਵਾਂਸ ਨਹੀਂ ਦੇਣਾ, ਅਗਰ ਤੁਹਾਨੂੰ ਵੀਜ਼ਾ ਹੱਥ 'ਚ ਤੁਹਾਡੇ ਵੀਜ਼ਾ ਹੋਊਗਾ ਤਾਂ ਅਸੀਂ ਪੈਸੇ ਲਵਾਂਗੇ।
ਹੂੰ ਯੂਕੇ ਦੇ ਵਿੱਚ ਕੰਮਕਾਜ ਕਿੱਦਾਂ ਹੈਗਾ ਕੰਮਕਾਜ? ਕਿਉਂਕਿ ਸਟੂਡੈਂਟ ਚਲੇ ਬਹੁਤ ਗਏ, ਆਮ ਤੌਰ ਤੇ ਕਹਿੰਦੇ ਪੰਜਾਬੀ ਪੰਜਾਬੀ ਟੱਕਰਾਂ ਮਾਰੀ ਜਾਂਦਾ ਉੱਥੇ ਜਾ ਕੇ ਵੀ।
ਕੰਮਕਾਰ ਉੱਥੇ ਉਹੀ ਗੱਲਾਂ ਆ ਜਾਂਦੀਆਂ ਬਾਈ ਜੀ ਕੰਮਕਾਰ ਦੀਆਂ, ਜਿੱਦਾਂ ਹਾਊਸਿੰਗ ਉੱਥੇ ਬਹੁਤ ਬਿਲਡਿੰਗਸ ਬਣਦੀਆਂ ਰਹਿੰਦੀਆਂ ਨੇ, ਮੋਸਟਲੀ ਆਪਣੇ ਪੰਜਾਬੀ ਜ਼ਿਆਦਾਤਰ ਬਿਲਡਰਸ ਨਾਲ ਹੀ ਕੰਮ ਕਰਦੇ ਆ।
ਹੂੰ
ਅਤੇ ਤੁਹਾਡੇ ਕੋਲ ਹੁਨਰ ਹੈਗਾ ਤਾਂ ਫਿਰ ਕੰਮ ਕਿਤੇ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਕੰਮ ਤਾਂ ਜੇ ਤੁਹਾਡੇ ਕੋਲ ਹੁਨਰ ਨਹੀਂ ਹੈਗਾ, ਤੁਹਾਨੂੰ ਪੰਜਾਬ 'ਚ ਨਹੀਂ ਮਿਲਣਾ।
ਹੂੰ
ਚੰਡੀਗੜ੍ਹ ਦੱਸੋ ਕਿਹੜਾ ਕੰਮ ਮਿਲ ਜੂਗਾ? ਤੁਸੀਂ ਇਹ ਦੇਖੋ, ਪੜ੍ਹੇ ਲਿਖੇ ਬੰਦੇ ਵੀ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ 'ਤੇ ਜੋਬ ਕਰਦੇ ਪਏ, ਜਿਨ੍ਹਾਂ ਨੇ ਐਮ ਬੀ ਏ ਹੋਲਡਰ ਨੇ ਜਾਂ ਕੋਈ ਵੱਡੀਆਂ ਵਧੀਆ ਡਿਗਰੀਆਂ ਕੀਤੀਆਂ ਨੇ, ਪੱਚੀ ਹਜ਼ਾਰ ਤੋਂ ਵੱਧ ਕਿਸੇ ਦੀ ਸੈਲਰੀ ਨਹੀਂ ਹੈ।
ਹੂੰ
ਤਾਂ ਇੰਡੀਆ 'ਚ ਵੀ ਬੁਰਾ ਹਾਲ ਹੀ ਹੈ ਫਿਰ ਕੰਮ ਨੂੰ ਲੈ ਕੇ। ਤਾਂ ਜੇ ਤੁਹਾਡੇ ਕੋਲ ਟੈਲੈਂਟ ਹੈਗਾ ਤਾਂ ਅੱਜ ਡਾਕਟਰ ਦੇ ਪੈਕੇਜ ਪੰਦਰਾਂ ਪੰਦਰਾਂ ਲੱਖ ਰੁਪਏ ਵੀ ਹੈਗੇ ਮਹੀਨੇ ਦੇ।
ਹੂੰ ਹੂੰ
ਟੈਲੈਂਟ 'ਤੇ ਡਿਪੈਂਡ ਕਰਦਾ, ਤੁਸੀਂ ਕਿਤੇ ਵੀ ਜਾਣੇ ਥੋੜ੍ਹਾ ਮੋਟਾ ਕੰਮ ਕੁੰਮ ਸਿੱਖ ਕੇ ਜ਼ਰੂਰ ਜਾਓ।
ਬਹੁਤ ਸਾਰੇ ਲੋਕ ਚਾਹੁੰਦੇ ਕਿ ਆਸਟ੍ਰੇਲੀਆ ਜਾਈਏ, ਆਸਟ੍ਰੇਲੀਆ ਕਦੋਂ ਓਪਨ ਹੋਊਗਾ? ਕਿਉਂਕਿ ਜਿਹੜੇ ਲੋਕਾਂ ਦਾ ਕੋਈ ਕਿਸੇ ਦਾ ਰਿਸ਼ਤੇਦਾਰ ਰਹਿੰਦਾ, ਕਿਸੇ ਦਾ ਭਰਾ ਰਹਿੰਦਾ।
ਆਸਟ੍ਰੇਲੀਆ ਦਾ ਆਸਟ੍ਰੇਲੀਆ ਦਾ ਕਾਫੀ ਕੁਛ ਹੈਗਾ ਨਵਾਂ ਆਇਆ। ਅਸੀਂ ਇੱਕ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵਿਜ਼ਟਰ ਵੀਜ਼ੇ 'ਚ ਬਹੁਤ ਵਧੀਆ ਡੀਲ ਕਰ ਰਹੇ ਆ, ਲੇਟੈਸਟ ਵੀਜ਼ੇ ਵੀ ਸਾਡੇ ਪੇਜ 'ਤੇ ਪਏ ਆਸਟ੍ਰੇਲੀਆ ਦੇ। ਅਗਰ ਤੁਹਾਡੀ ਏਜ ਵੀ ਘੱਟ ਹੈ, ਤੁਸੀਂ ਪੇਰੈਂਟਸ ਨਾਲ ਆਪਣਾ ਟੂਰਿਸਟ ਵੀਜ਼ਾ ਅਪਲਾਈ ਕਰ ਸਕਦੇ ਹੋ, ਜਾਂ ਤੁਹਾਡੀ ਏਜ ਵਧੀਆ ਤਾਂ ਵੀ ਤੁਸੀਂ ਵਿਜ਼ਟਰ ਵੀਜ਼ਾ ਅਪਲਾਈ ਕਰ ਸਕਦੇ ਹੋ। ਯੂਕੇ, ਆਸਟ੍ਰੇਲੀਆ ਅਤੇ ਯੂਰਪ ਦਾ ਹੰਡਰਡ ਪਰਸੈਂਟ ਵੀਜ਼ਾ ਦੇਈ ਜਾਂਦੇ ਹਾਂ ਅਸੀਂ। ਤੁਸੀਂ ਇੱਕ ਵਾਰ ਡਾਕੂਮੈਂਟ ਲੈ ਕੇ, ਉਹਦੇ 'ਚ ਵੀ ਸਾਡੇ ਤੋਂ ਇੱਕ ਰੁਪਈਆ ਐਡਵਾਂਸ ਨਹੀਂ ਲਵਾਂਗੇ ਅਸੀਂ।
ਹੂੰ
ਅਤੇ ਆਸਟ੍ਰੇਲੀਆ ਨਵੇਂ ਅਪਡੇਟ ਆ ਰਹੇ ਨੇ ਜੀ, ਦੋ ਲੱਖ ਸੱਤਰ ਹਜ਼ਾਰ ਦਾ ਕੋਟਾ ਕਰਤਾ ਉਹਨਾਂ ਨੇ ਨਵਾਂ ਆਸਟ੍ਰੇਲੀਆ ਨੇ, ਇੱਕ ਜਨਵਰੀ ਤੋਂ ਜਿਹੜਾ ਸ਼ੁਰੂ ਹੋ ਜਾਣਾ ਕੰਮ। ਲੈਵਲ ਖਤਮ ਕਰਤੇ ਉਹਨਾਂ ਨੇ, ਪਹਿਲਾਂ ਹੁੰਦਾ ਸੀ ਵੀ ਲੈਵਲ ਵਨ ਟੂ ਥ੍ਰੀ, ਉਹ ਖਤਮ ਹੋ ਗਿਆ। ਐਂਡ ਸੈਕਿੰਡ ਪਚਾਨਵੇਂ ਹਜ਼ਾਰ ਕੋਟਾ ਬੈਟ ਨੂੰ ਦੇ ਤਾ, ਜਿਹੜਾ ਡਿਪਲੋਮੇ ਦੀ ਗੱਲ ਕਰਦੇ ਹਾਂ ਆਪਾਂ, ਡਿਪਲੋਮੇ 'ਚ ਹੈਗਾ, ਅਤੇ ਇੱਕ ਲੱਖ ਪਝੱਤਰ ਹਜ਼ਾਰ ਦਾ ਡਿ ਜਿਹੜਾ ਹਾਇਰ ਐਜੂਕੇਸ਼ਨ ਦਾ ਕੋਟਾ ਹੈਗਾ। ਤਾਂ ਉਮੀਦ ਹੈ ਵੀ ਜਿਹੜੇ ਆਉਣ ਵਾਲੇ ਸੀਟਾਂ, ਉਹਨਾਂ ਨੇ ਹਰ ਇੱਕ ਕਾਲਜ ਨੂੰ ਸੀਟਾਂ ਵੰਡ ਕੇ ਦੇਤੀਆਂ।
ਹੂੰ
ਕਿਸੇ ਕਾਲਜ ਕੋਲ ਦੋ ਸੌ ਸੀਟ ਹੈ, ਕਿਸੇ ਕੋਲ ਪੰਜ ਸੌ ਸੀਟ ਹੈ, ਕਿਸੇ ਕੋਲ ਚਾਰ ਸੌ ਸੀਟ ਹੈ।
ਹੂੰ
ਸੀਟਾਂ ਦੇ ਹਿਸਾਬ ਨਾਲ ਸੀ ਓ ਈਜ਼ ਇਸ਼ੂ ਹੋਣਗੀਆਂ।
ਅਗਲੇ ਸਾਲ ਮੈਨੂੰ ਉਮੀਦ ਹੈ ਕਿ ਆਸਟ੍ਰੇਲੀਆ ਬਹੁਤ ਵਧੀਆ ਜਾਏਗਾ। ਜਿਹੜੇ ਬੱਚੇ ਜੈਨੂਅਨ ਪੜ੍ਹਨ ਵਾਲੇ ਹੈਗੇ ਤਾਂ ਉਹਨਾਂ ਦਾ ਹੰਡਰਡ ਪਰਸੈਂਟ ਵੀਜ਼ਾ ਆ ਜਾਏਗਾ।
ਕਿਉਂਕਿ ਆਮ ਤੌਰ ਤੇ ਪਿਛਲੇ ਦਿਨਾਂ ਦੇ ਵਿੱਚ ਤਾਂ ਰਿਫਿਊਜ਼ਲਸ ਬਹੁਤ ਦਿੱਤੀਆਂ ਆਸਟ੍ਰੇਲੀਆ ਨੇ।
ਹਾਂ, ਉਹਦੇ ਵਿੱਚ ਕਾਫੀ ਕੁਛ ਹੈਗਾ ਸੀਗਾ, ਫੇਕ ਡਾਕੂਮੈਂਟਸ, fake statement, black out ਹੀ ਬਿਲਕੁਲ ਬਲੈਕ ਆਊਟ।
ਹਰਿਆਣੇ ਤੇ ਪੰਜਾਬ ਵਾਲਿਆਂ ਨੂੰ ਤਾਂ ਆਸਟ੍ਰੇਲੀਆ ਨੇ ਮੈਨੂੰ ਲੱਗਦਾ ਬਲੈਕ ਆਊਟ ਹੀ ਕਰਤਾ ਸੀ ਇੱਕ ਹਿਸਾਬ ਨਾਲ, ਹਨਾ?
ਹੁਣ ਵੀ ਉਹ ਕਹਿੰਦੇ ਨੇ ਵੀ ਕਾਲਜਾਂ ਨੂੰ ਮੇਲਾਂ ਆਈਆਂ ਨੇ ਵੀ ਥੋੜ੍ਹਾ ਪੰਜਾਬ ਹਰਿਆਣੇ ਨੂੰ ਅਵਾਇਡ ਕਰੋ ਜਿਹੜੇ ਸਟੂਡੈਂਟ ਨੇ।
ਅੱਛਾ, ਹਾਂ।
ਪਰ ਜਿਹੜੇ ਜੈਨੂਅਨ ਸਟੂਡੈਂਟ ਨੇ, C B S E board ਤੋਂ ਉਹਨਾਂ ਨੇ ਕੀਤੀ ਹੈ, ਇੰਟਰਨੈਸ਼ਨਲ I C I board ਤੋਂ ਸਟੱਡੀ ਕੀਤੀ ਹੈ ਜਾਂ ਪੰਜਾਬ ਬੋਰਡ ਤੋਂ ਵੀ ਕੀਤੀ ਹੈ, ਜਿਨ੍ਹਾਂ ਦੀ ਪਰਸੈਂਟੇਜ ਅੱਛੀ ਹੈਗੀ ਆ, ਉਹ ਜ਼ਰੂਰ ਤਿਆਰੀ ਰੱਖਣ, ਆਉਣ ਵਾਲਾ ਟਾਈਮ ਉਹਨਾਂ ਦਾ ਆਸਟ੍ਰੇਲੀਆ ਦਾ ਵਧੀਆ ਆਏਗਾ।
ਪੰਜਾਬ ਤੇ ਹਰਿਆਣਾ ਬੋਰਡ ਵਾਲੇ ਜਿਹੜੇ ਸੀ ਉਹ ਵਿਚਾਰੇ ਪਰੇਸ਼ਾਨ ਹੋ ਗਏ ਸੀਗੇ ਵੀ ਕਰੀਏ ਕੀ ਅਸੀਂ, ਜਿਨ੍ਹਾਂ ਦੇ ਠੀਕ ਠਾਕ ਐਵਰੇਜ ਮਾਰਕਸ ਸੀਗੇ, ਜਿਨ੍ਹਾਂ ਦੇ ਕੋਈ ਸੱਠ ਪੈਂਹਠ ਸੀਗੇ, ਪੰਜਾਹ ਸੱਠ ਸੀਗੇ, ਇਸ ਤਰੀਕੇ ਨਾਲ।
ਐਵਰੇਜ ਮਾਰਕ ਸੀਗੇ, ਹਾਂ। ਉਹਨਾਂ ਲਈ ਅਗਰ ਤੁਸੀਂ ਇੰਡੀਆ ਨੂੰ ਉਹਨਾਂ ਨੇ ਡਿਪਲੋਮੇ ਦਾ ਬੈਟ ਦਾ ਦੇਤਾ ਨਾ, ਤਾਂ ਉਹ ਬੱਚੇ ਵੀ ਨਿਕਲ ਜਾਣਗੇ ਜਿਹੜੇ ਬਾਈ ਤੇਈ ਪਾਸ ਆਊਟ ਨੇ, ਜਿਨ੍ਹਾਂ ਦੇ ਬੈਂਡ ਘੱਟ ਨੇ, ਉਹ ਵੀ ਬੱਚਿਆਂ ਦੇ ਵੀਜ਼ੇ ਆ ਜਾਣਗੇ।
ਹੂੰ ਆਸਟ੍ਰੇਲੀਆ ਜਾਣ ਲਈ ਆਇਲਸ ਤੁਹਾਨੂੰ ਲੱਗਦਾ
ਆਈਲੈਟਸ ਰਿਕੁਆਇਰਮੈਂਟ ਹੈ ਹੀ ਹੈ ਜੀ ਓਵਰਆਲ।
ਜਾਂ ਪੀਟੀ? ਆਮ ਤੌਰ ਤੇ ਬੱਚੇ ਕਹਿੰਦੇ ਪੀਟੀ ਕਰ ਲਈ ਅਸੀਂ।
ਪੀ ਟੀ ਆਈਲੈਟਸ ਸੇਮ ਹੀ ਹੈਗਾ। ਉਹਨਾਂ ਨੇ ਤੁਹਾਡੀ ਲੈਂਗੁਏਜ ਟੈਸਟ ਇੰਗਲਿਸ਼ ਜਿਹੜਾ ਉਹਨਾਂ ਦੀ ਰਿਕੁਆਇਰਮੈਂਟ ਆ, ਉਹਦੇ 'ਚ ਤੁਸੀਂ ਪੀ ਟੀ ਵੀ ਦੇ ਸਕਦੇ ਹੋ, ਟੋਫਲ ਵੀ ਦੇ ਸਕਦੇ ਹੋ, ਆਈਲੈਟਸ ਵੀ ਦੇ ਸਕਦੇ ਹੋ।
ਹੂੰ
ਟੋਫਲ ਵੀ ਉਹਨਾਂ ਨੇ ਐਕਸੈਪਟ ਕਰ ਲਈ ਹੈ ਲਾਸਟ ਈਅਰ, ਤਾਂ ਤੁਸੀਂ ਤਿੰਨਾਂ 'ਚੋਂ ਕੋਈ ਵੀ ਟੈਸਟ ਦੇ ਕੇ ਤੁਸੀਂ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਹੋ।
ਹੂੰ ਤੁਸੀਂ ਇਹ ਕਹਿ ਰਹੇ ਹੋ ਜਿੱਦਾਂ, ਹਾਲਾਂਕਿ ਬਾਕੀ ਏਜੰਟ ਤਾਂ ਇਹ ਗੱਲ ਕਹਿੰਦੇ ਹੁੰਦੇ ਆ ਕਿ ਭਾਈ ਆਸਟ੍ਰੇਲੀਆ ਨੇ ਬੰਦ ਕੀਤਾ ਹੋਇਆ, ਤੁਸੀਂ ਫਲਾਨੀ ਕੰਟਰੀ ਜਾਓ, ਹਾਲਾਂਕਿ ਜਿਵੇਂ ਕੈਨੇਡਾ ਦਾ ਸਬਸਟੀਟਿਊਟ ਤੁਸੀਂ ਦੇ ਰਹੇ ਹੋ ਕਿ ਯੂਰਪ ਜਾਓ, ਪਰ ਤੁਸੀਂ ਕਹਿ ਰਹੇ ਹੋ ਕਿ ਆਸਟ੍ਰੇਲੀਆ ਅੱਛੇ ਆਪਸ਼ਨ ਦੇਣ ਜਾ ਰਿਹਾ ਆਉਣ ਵਾਲੇ ਦਿਨਾਂ 'ਚ।
ਦੇਖੋ ਲੋਕਾਂ ਦੇ ਦਿਮਾਗ, ਦੇਖੋ ਜਿਹੜਾ ਹਾਂ ਆਸਟ੍ਰੇਲੀਆ ਵੀ ਹੈਗਾ, ਸਾਰੀਆਂ ਕੰਟਰੀਆਂ ਅੱਛੀ ਦੇ ਰਹੀਆਂ ਨੇ। ਜਿਹੜਾ ਦਿਮਾਗ ਹੈ ਨਾ ਮਤਲਬ ਬੱਚੇ ਦਾ, ਜਿੱਥੇ ਫਿੱਟ ਹੋ ਗਿਆ, ਜਿਹਦਾ ਕੈਨੇਡਾ ਦੇ ਵਿੱਚ ਕੋਈ ਹੈਗਾ ਉਹਨੇ ਕੈਨੇਡਾ ਹੀ ਜਾਣਾ।
ਹੂੰ
ਅੱਛਾ, ਕੈਨੇਡਾ ਸਟੂਡੈਂਟ ਲਈ ਇੱਕ ਹੋਰ ਆਪਸ਼ਨ ਹੈ, ਸਾਡੇ ਕੋਲ ਕਾਫੀ ਪਬਲਿਕ ਯੂਨੀਵਰਸਿਟੀ ਜਾਂ ਕਾਲਜ ਹੈਗੇ ਆ ਜਿਨ੍ਹਾਂ ਦੀ ਫੀਸ ਘੱਟ ਹੈ, ਤਾਂ ਤੁਸੀਂ ਮਤਲਬ ਫੁੱਲ ਪੈਕੇਜ ਵੀ ਲੈ ਸਕਦੇ ਹੋ, ਜੀ ਆਈ ਸੀ ਇੰਕਲੂਡਿੰਗ ਅਸੀਂ ਪੈਕੇਜ ਦੇ ਦਾਂਗੇ, ਵੀਹ ਕੁ ਲੱਖ ਇੱਕੀ ਲੱਖ ਦੇ ਅਰਾਊਂਡ ਬਣਦਾ ਵਾ, ਜਿਨ੍ਹਾਂ ਦੀ ਫੀਸ ਘੱਟ ਹੈ ਔਰ ਵਰਕ ਪਰਮਿਟ ਵੀ ਹੈਗੀ ਆ ਉਹਨਾਂ 'ਚ, ਉਸ ਤੋਂ ਬਾਅਦ P S W P eligibility ਹੈਗੀ ਆ।
ਹੂੰ ਹੂੰ
ਤੁਸੀਂ ਜਿਹੜੇ ਬੱਚਿਆਂ ਨੇ ਕੈਨੇਡਾ ਹੀ ਜਾਣਾ ਉਹ ਵੀ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਬਾਕੀ ਜਿਨ੍ਹਾਂ ਨੇ ਸਪਾਊਸ ਨਾਲ ਜਾਣਾ ਉਹ ਯੂਰਪ ਜਾ ਸਕਦੇ ਹੈਗੇ ਆ, ਯੂ ਐਸ ਦੇ ਵਿੱਚ ਅਪਲਾਈ ਕਰ ਸਕਦੇ ਹੈਗੇ ਆ, ਤਾਂ ਕਾਫੀ ਕੁਛ ਹੈਗਾ।
ਹੂੰ
ਇੱਕ ਵਾਰ ਆਪਣੀ ਫਾਈਲ ਜ਼ਰੂਰ ਡਿਸਕਸ ਕਰਿਆ ਕਰੋ, ਮੇਰੇ ਇਕੱਲੇ ਨਾਲ ਨਾ ਕਰੋ, ਦਸ ਬਾਰਾਂ ਏਜੰਟ ਜਿਹੜੇ ਵਧੀਆ ਹੋਰ ਕੰਮ ਕਰਦੇ ਉਹਨਾਂ ਨਾਲ ਵੀ ਡਿਸਕਸ ਕਰੋ, ਜਿਹੜਾ ਤੁਹਾਨੂੰ ਸਹੀ ਆਪਸ਼ਨ ਦੇ ਰਿਹਾ ਉੱਥੇ ਅਪਲਾਈ ਕਰੋ।
ਆਮ ਤੌਰ ਤੇ ਜਦੋਂ ਬੱਚੇ ਨੇ ਜਾਣਾ ਹੁੰਦਾ ਨਾ, ਤਾਂ ਉਦੋਂ ਟੈਨਸ਼ਨ ਪੈ ਜਾਂਦੀ ਹੈ ਇਸ ਚੀਜ਼ ਦੀ ਵੀ ਏਜੰਟ ਕਿਹੜਾ ਚੁਣੀਏ ਅਸੀਂ, ਏਜੰਟ ਦੀ ਚੋਣ ਕਿਵੇਂ ਕੀਤੀ ਜਾਵੇ ਕਿ ਬਹੁਤ ਸਾਰੇ, ਕਿਉਂਕਿ ਆਪਸ਼ਨ ਬਹੁਤ ਸਾਰੇ ਹੈ, ਸੋਸ਼ਲ ਮੀਡੀਆ ਭਰਿਆ ਪਿਆ, ਲੋਕ ਕਹਿੰਦੇ ਆਓ ਸਾਡੇ ਕੋਲੇ ਆਓ, ਸਾਡੇ ਕੋਲੇ ਆਓ, ਬੱਚਾ ਜਾਵੇ ਪਰ ਉਹ ਟਰਸਟ ਕਿਹਦੇ ਤੇ ਕਰੇ?
ਏਜੰਟ ਦੀ ਚੋਣ, ਬਿਲਕੁਲ ਏਜੰਟ ਦੀ ਚੋਣ ਉਹਦੀ ਕਰੋ ਜਿਹੜਾ ਪੁਰਾਣਾ ਬੈਠਾ, ਇੱਕ ਤਾਂ ਜਿਹਨੂੰ ਦਸ ਬਾਰਾਂ ਸਾਲ ਹੋ ਗਏ, ਜਿਹਦੀਆਂ ਕਾਫੀ ਬ੍ਰਾਂਚਾਂ ਚੱਲ ਰਹੀਆਂ ਨੇ।
ਹੂੰ
ਸੈਕਿੰਡ ਉਹ ਦੇਖੋ ਵੀ ਉਹਨੇ ਵੀਜ਼ੇ ਕਿੰਨੇ ਲਵਾਏ ਨੇ, ਉਹ ਡੀਲ ਕਿਹੜੇ ਵੀਜ਼ੇ ਦੇ ਵਿੱਚ ਕਰਦਾ ਪਿਆ, ਉਹ ਸਟੱਡੀ ਵੀਜ਼ਾ ਕਰਦਾ ਪਿਆ ਜਾਂ ਵਿਜ਼ਟਰ ਵੀਜ਼ਾ ਕਰਦਾ ਪਿਆ।
ਹੂੰ
ਦੇਖੋ ਵਿਦੇਸ਼ ਜਾਣ ਲਈ ਸਭ ਤੋਂ ਬੈਸਟ ਤਰੀਕਾ ਵਿਜ਼ਟਰ ਵੀਜ਼ਾ ਤਾਂ ਸਟੱਡੀ ਵੀਜ਼ਾ ਹੀ ਹੈ, ਜਿਹਦੇ ਨਾਲ ਤੁਸੀਂ ਈਜ਼ੀਲੀ ਮੂਵ ਹੋ ਸਕਦੇ ਹੋ।
ਹੂੰ
ਮੈਂ ਨਹੀਂ ਕਿਸੇ ਨੂੰ ਸਲਾਹ ਦਊਂਗਾ ਕਿ ਉਹ ਡੌਂਕੀ ਲਾ ਕੇ ਜਾਏ, ਮੈਂ ਨਹੀਂ ਕਿਸੇ ਨੂੰ ਸਲਾਹ ਦਊਂਗਾ ਕਿ ਉਹ ਵਰਕ ਪਰਮਿਟ ਦੇ ਚੱਕਰਾਂ 'ਚ ਕਿਸੇ ਕੋਲ ਫੇਕ ਬੰਦੇ ਕੋਲ ਫਸ ਜੇ ਅਤੇ ਉਹ ਬਾਅਦ ਦੇ ਵਿੱਚ ਉਹਨਾਂ ਦੀ ਪ੍ਰੋਬਲਮ ਆਉਣ ਘਰ 'ਚ, ਕਿੰਨੇ ਬੰਦੇ ਪਿੱਛੇ ਜੇ ਸੁਸਾਈਡ ਵੀ ਕਰ ਗਏ ਆ।
ਹੂੰ ਹੂੰ
ਤਾਂ ਇਹ ਚੀਜ਼ਾਂ ਦਾ ਥੋੜ੍ਹਾ ਧਿਆਨ ਰੱਖਣ।
ਪ੍ਰੋਪਰ ਪਹਿਲਾਂ ਕਿਸੇ ਵੀ ਏਜੰਟ ਕੋਲ ਜਾਂਦੇ ਹੋ, ਜਦੋਂ ਸਲਾਹ ਲੈਂਦੇ ਹੋ ਨਾ, ਦੋ ਚਾਰ ਏਜੰਟਾਂ ਦੀ ਜ਼ਰੂਰ ਲੈਣੀ ਚਾਹੀਦੀ ਹੈ।
ਹੂੰ।
ਉਹਦੇ 'ਚ ਜਿਹੜਾ ਤੁਹਾਨੂੰ ਬੈਸਟ ਆਪਸ਼ਨ ਦੇ ਰਿਹਾ, ਤੁਸੀਂ ਉੱਥੇ ਅਪਲਾਈ ਕਰੋ।
ਕਿਉਂਕਿ ਉਹ ਗੱਲਾਂ ਤਾਂ ਸਾਰੇ ਹੀ ਇੱਕ ਵਾਰ ਤਾਂ ਐਂ ਕਹਿੰਦੇ ਹੁੰਦੇ ਜੀ ਕੱਲ੍ਹ ਹੀ ਪਹੁੰਚਾ ਦਿਆਂਗੇ ਤੁਹਾਨੂੰ, ਤੁਸੀਂ ਬਸ ਕਾਗਜ਼ ਤਾਂ ਦਿਓ, ਉਸ ਤੋਂ ਬਾਅਦ ਕਈ ਵਾਰ ਪੱਲਾ ਨਹੀਂ ਫੜਾਉਂਦੇ ਨਾ।
ਨਹੀਂ, ਇੱਦਾਂ ਦਾ ਕੋਈ ਸਿਸਟਮ ਨਹੀਂ ਬਈ। ਸਟੂਡੈਂਟ ਵੀਜ਼ੇ ਦਾ ਇੱਦਾਂ ਦਾ ਕੋਈ ਸਿਸਟਮ ਨਹੀਂ ਤੁਹਾਨੂੰ ਇੱਕ ਦਿਨ 'ਚ ਪਹੁੰਚਾ ਦਾਂਗੇ, ਔਰ ਉਹ ਪ੍ਰੋਪਰ ਜਿਹੜਾ ਹੈਗਾ ਸਿਸਟਮ, ਉਹਦੇ ਸਿਸਟਮ ਦੇ ਹਿਸਾਬ ਨਾਲ ਹੀ ਚੱਲਣਾ, ਇਨਟੇਕ ਦੇ ਹਿਸਾਬ ਨਾਲ ਚੱਲਣਾ ਵੀ ਕਿਹੜੇ ਕਿਹੜੇ ਇਨਟੇਕ ਓਪਨ ਨੇ।
ਹੂੰ ਹੂੰ ਹੂੰ
ਸਾਡੇ ਕੋਲ ਹੁਣ ਯੂਰਪ ਦੇ ਜਨਵਰੀ ਇਨਟੇਕ ਦੇ ਕਾਫੀ ਯੂਨੀਵਰਸਿਟੀਆਂ ਹੈਗੀਆਂ ਨੇ, ਯੂਕੇ ਦੇ ਵਿੱਚ ਅਕਤੂਬਰ ਜਨਵਰੀ ਹੈਗੀਆਂ ਨੇ, ਜਨਵਰੀ ਯੂ ਐਸ ਦੇ ਵਿੱਚ ਕਾਫੀ ਕੁਛ ਹੈਗਾ ਜਨਵਰੀ ਇਨਟੇਕ ਦਾ, ਅਤੇ ਅਪੁਆਇੰਟਮੈਂਟਸ ਵੀ ਨਾਲ ਦੀ ਨਾਲ ਪਿਕ ਹੋ ਰਹੀਆਂ ਨੇ।
ਹੂੰ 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 ਹੂੰ
ਤਾਂ ਜਾਂ ਕੈਨੇਡਾ ਦੇ ਵਿੱਚ ਵੀ ਹੈਗਾ ਸਾਡੇ ਕੋਲ, ਪਰ ਕੈਨੇਡਾ ਦੇ ਵਿੱਚ ਅਗਰ ਤੁਸੀਂ ਜਨਵਰੀ ਇਨਟੇਕ ਲੱਭ ਰਹੇ ਹੋ ਤਾਂ ਥੋੜ੍ਹਾ ਜਿਹਾ ਲੋਕੇਸ਼ਨ ਇੱਧਰ ਉੱਧਰ ਦੀ ਮਿਲ ਜਾਏਗੀ।
ਹੂੰ
ਤਾਂ ਇਹੀ ਚੀਜ਼ਾਂ ਨੇ ਵੀ ਜਦੋਂ ਤੁਸੀਂ ਅਪਲਾਈ ਕਰਦੇ ਹੋ ਤਾਂ ਇੱਕ ਵਾਰ ਥੋੜ੍ਹੀ ਜਿਹੀ ਪ੍ਰੋਫਾਈਲ ਏਜੰਟ ਦੀ ਜ਼ਰੂਰ ਦੇਖਿਆ ਕਰੋ, ਫਿਰ ਵੀਜ਼ਾ ਅਪਲਾਈ ਕਰੋ।
ਹੂੰ। ਪੰਜਾਬ ਦੀ ਪ੍ਰੋਫਾਈਲ ਦੇ ਨਾਲ ਨਾਲ ਪਹਿਲਾਂ ਏਜੰਟ ਦੀ ਪ੍ਰੋਫਾਈਲ ਦੇਖਣੀ ਜ਼ਰੂਰੀ ਹੈ।
ਏਜੰਟ ਦੀ ਪ੍ਰੋਫਾਈਲ ਵੀ ਦੇਖਿਆ ਕਰੋ, ਉਹਦੇ ਕਮੈਂਟਸ ਕਿੱਦਾਂ ਦੇ ਆਉਂਦੇ ਆ, ਹੈ ਨਾ, ਉਹਦੇ ਨਾਲ ਕੋਈ ਐਡਵਾਂਸ ਪੇਮੈਂਟ ਤਾਂ ਨਹੀਂ ਲੈ ਰਿਹਾ ਤੁਹਾਡੇ ਤੋਂ, ਤੁਹਾਨੂੰ ਦੱਸ ਰਿਹਾ ਵੀ ਕਿਹੜੀ ਯੂਨੀਵਰਸਿਟੀ ਅਪਲਾਈ ਕੀਤਾ, ਤੁਹਾਨੂੰ ਦੱਸ ਰਿਹਾ ਵੀ ਫੰਡ ਕਿੱਥੇ ਤੁਹਾਡਾ ਅਕਾਊਂਟ ਓਪਨ ਹੋਇਆ, ਤੁਹਾਡਾ ਫੰਡ ਕਿਵੇਂ ਸ਼ੋਅ ਹੋਣੇ ਆ, ਕੀ ਹੋਣਾ, ਪ੍ਰੋਪਰ ਕਿਹੜਾ ਕੋਰਸ ਹੈ, ਰੈਲੀਵੇਂਟ ਕੋਰਸ ਹੈਗਾ ਕਿ ਨਹੀਂ ਹੈਗਾ, ਅੱਗੇ ਫਿਊਚਰ 'ਚ ਇਹਦੇ ਕੀ ਬੈਨੀਫਿਟਸ ਹੈਗੇ ਨੇ।
ਹੂੰ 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 ਹੂੰ।
ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੋ, ਫਿਰ ਫਿਰ ਵੀਜ਼ਾ ਅਪਲਾਈ ਕਰੋ। ਤੁਹਾਡੀ ਜ਼ਿੰਦਗੀ ਦਾ ਸਵਾਲ ਹੈ, ਇੱਕਦਮ ਕਿਸੇ 'ਤੇ ਡਿਪੈਂਡ ਹੋ ਕੇ ਆਪਣੀ ਜ਼ਿੰਦਗੀ ਦਾ ਨੁਕਸਾਨ ਕਰਨਾ ਉਹ ਗਲਤ ਗੱਲ ਹੈ।
ਪ੍ਰੀਤ ਜੀ, ਤੁਸੀਂ ਇੰਨੇ ਲੰਬੇ ਸਮੇਂ ਤੋਂ, ਤਕਰੀਬਨ ਇੱਕ ਦਹਾਕੇ ਤੋਂ ਵੱਧ ਸਮਾਂ ਤੁਹਾਨੂੰ ਹੋ ਗਿਆ ਪੰਜਾਬ ਦੇ ਵਿੱਚ ਕੰਮ ਕਰਦਿਆਂ ਨੂੰ, ਮੈਂ ਚਾਹੁੰਦਾ ਕਿ ਇਸ ਇੰਟਰਵਿਊ ਦੇ ਵਿੱਚੋਂ ਕੁਛ ਜਾਣਕਾਰੀ ਤਾਂ ਚਲੋ ਤੁਸੀਂ ਦਿੱਤੀ ਹੈ, ਲੋਕਾਂ ਨੂੰ ਇਹ ਵੀ ਅਵੇਅਰਨੈਸ ਜ਼ਰੂਰ ਮੈਂ ਚਾਹੁੰਦਾ ਤੁਸੀਂ ਦਿਓ ਕਿ ਫਰਾਡ ਏਜੰਟ ਜਿਹੜੇ ਉਹਨਾਂ ਦੀ ਪਤਾ ਕਿਵੇਂ ਲੱਗੇ ਲੋਕਾਂ ਨੂੰ ਵੀ ਫਰਾਡ ਕਿਹੜੇ ਕਿਹੜੇ, ਕਿਉਂਕਿ ਬਹੁਤ ਸਾਰੇ ਲੋਕ ਬਾਅਦ 'ਚ ਵਿਚਾਰੇ ਵਿਲਕਦੇ ਫਿਰਦੇ ਜੀ ਸਾਡੇ ਤਾਂ ਪੈਸੇ ਫਲਾਨਾ ਏਜੰਟ ਖਾ ਗਿਆ।
ਹਾਂਜੀ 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 ਬਿਲਕੁਲ ਬਿਲਕੁਲ। ਜਿਹੜੇ ਫਰੋਡ ਜਿਹੜੀ ਜਿਹੜੀ ਜਦੋਂ ਤੁਹਾਨੂੰ ਕੋਈ ਐਡ ਦਿਖਦੀ ਹੈ ਵੀ ਵਰਕ ਪਰਮਿਟ ਇੱਥੇ ਦਾ ਲੈ ਲਓ ਜੀ, ਇੰਨੇ ਪੈਸੇ, ਵੀਹ ਹਜ਼ਾਰ ਐਡਵਾਂਸ ਦੇ ਦਿਓ, ਪੱਚੀ ਹਜ਼ਾਰ ਐਡਵਾਂਸ ਦੇ ਦਿਓ, ਲੱਖ ਰੁਪਈਆ ਐਡਵਾਂਸ ਦੇ ਦਿਓ, ਤੁਹਾਡਾ ਐਗਰੀਮੈਂਟ ਆ ਗਿਆ ਜੀ, ਫਲਾਨਾ ਆ ਗਿਆ ਜੀ, ਧਮਕਾ ਆ ਗਿਆ ਜੀ। ਪੜ੍ਹੇ ਲਿਖੇ ਹੋ ਯਾਰ, ਗੂਗਲ ਸਰਚ ਕਰੋ, ਕੰਪਨੀ ਹੈਗੀ ਕਿ ਨਹੀਂ ਹੈਗੀ, ਉਹਨੂੰ ਫੋਨ ਕਰੋ, ਤੁਹਾਡੀ ਕੋਈ ਇੰਟਰਵਿਊ ਹੋਈ ਹੈ ਕਿ ਨਹੀਂ ਹੋਈ। ਪਹਿਲੀ ਗੱਲ ਤਾਂ ਮੈਂ ਸਲਾਹ ਦਊਂਗਾ ਕਿ ਵਰਕ ਪਰਮਿਟ ਜਿਹੜਾ ਕੋਈ ਵਧੀਆ ਕੁਆਲੀਫਾਈਡ ਬੰਦਾ ਹੈਗਾ ਉਹਨੂੰ ਤਾਂ ਈਜ਼ੀਲੀ ਮਿਲ ਜਾਂਦਾ।
ਹਾਂ ਹਾਂ
ਜਿਹਦੇ ਕੋਲ ਕੋਈ ਟਰੇਡ ਨਹੀਂ ਹੈ, ਦਸਵੀਂ ਪਲੱਸ ਟੂ ਕੀਤੀ ਹੈ ਤੁਸੀਂ ਨੇ, ਉਹ ਫਿਰ ਵਿਚਾਰੇ ਇਸ ਕੰਮਾਂ 'ਚ ਫਸ ਜਾਂਦੇ। ਈਜ਼ੀ ਟੂ ਮਤਲਬ ਜਿਹੜਾ ਸੈਟਲ ਹੋਣ ਵਾਲਾ ਕੰਮ ਹੈ ਨਾ, ਉਹ ਉਹਦੇ ਤੋਂ ਜਿੰਨਾ ਅਵਾਇਡ ਕਰੋਗੇ ਉਨਾ ਵਧੀਆ। ਥੋੜ੍ਹੀ ਮਿਹਨਤ ਕਰਕੇ ਜਦੋਂ ਤੁਸੀਂ ਜਾਓਗੇ ਅੱਗੇ ਤਾਂ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ।
ਹਾਂ
ਤਾਂ ਮੈਂ ਇਹੀ ਸਲਾਹ ਦਊਂਗਾ ਕਿ ਵੀ ਵਰਕ ਪਰਮਿਟ ਜਦੋਂ ਕੋਈ ਵੀ ਬੰਦਾ, ਤੁਸੀਂ ਕਿਸੇ ਵੀ ਏਜੰਟ ਨਾਲ ਡੀਲ ਕਰਦੇ ਹੋ, ਮੈਂ ਕਿਸੇ ਦਾ ਨਾਮ ਨਹੀਂ ਲੈ ਰਿਹਾ, ਬਹੁਤ ਸਾਰੇ ਚੰਗੇ ਬੰਦੇ ਵੀ ਹੈਗੇ ਜਿਹੜੇ ਵਰਕ ਪਰਮਿਟ 'ਚ ਜੈਨੂਅਨ ਡੀਲ ਕਰਦੇ ਆ, ਅਤੇ ਜਿਹੜੇ ਵੀ ਬੰਦੇ ਨਾਲ ਤੁਸੀਂ ਡੀਲ ਕਰਦੇ ਹੋ, ਇੱਕ ਵਾਰ ਉਹਨਾਂ ਦੇ ਆਫਿਸ ਚੈੱਕ ਕਰੋ, ਉਹਨਾਂ ਦੇ ਕਮੈਂਟਸ ਚੈੱਕ ਕਰੋ, ਕਿੱਥੇ ਕਿੱਥੇ ਕੰਮ ਕਰਦੇ ਨੇ, ਕਿਹੜੇ ਕਿਹੜੇ ਉਹਨਾਂ ਕੋਲ ਕੰਟਰੈਕਟ ਨੇ ਉਹਨਾਂ ਕੋਲ।
ਹੂੰ ਹੂੰ
ਦੇਖੋ, ਜਦੋਂ ਤੁਸੀਂ ਇਹ ਕੰਮ ਕਰਦੇ ਹੋ ਨਾ, ਮੈਨ ਪਾਵਰ ਦਾ ਲਾਇਸੈਂਸ ਹੈਗਾ ਕਿ ਨਹੀਂ ਹੈਗਾ ਉਹਨਾਂ ਕੋਲ, ਇਹ ਜਿਹੜੀ ਇਹ ਚੀਜ਼ਾਂ ਦਾ ਧਿਆਨ ਰੱਖੋ।
ਹੂੰ
ਜੇ ਕੋਈ ਵਰਕ ਪਰਮਿਟ ਡੀਲ ਕਰਦਾ, ਉਹਦੇ ਕੋਲ ਮੈਨ ਪਾਵਰ ਦਾ ਲਾਇਸੈਂਸ ਹੋਊਗਾ ਤਾਂ ਉਹਦੀ ਐਫ ਡੀ ਉਹਨੂੰ ਐਜ ਏ ਸਿਕਿਉਰਿਟੀ ਮਨੀ ਰੱਖਣੀ ਪੈਂਦੀ ਹੈਗੀ ਮੈਨ ਪਾਵਰ ਦੇ ਲਾਇਸੈਂਸ ਲਈ, ਤਾਂ ਉਹਦੇ ਕੋਲ ਵਰਕ ਪਰਮਿਟ, ਮੈਂ ਹਾਂ ਵਰਕ ਪਰਮਿਟ ਲਈ ਬਹੁਤ ਜ਼ਰੂਰੀ ਹੈ ਕਿ ਤੁਸੀਂ ਉਹਦਾ ਮੈਨ ਪਾਵਰ ਲਾਇਸੈਂਸ ਚੈੱਕ ਕਰਾਓ।
ਹੂੰ ਹੂੰ ਉਹ ਚੈੱਕ ਕਿਵੇਂ ਹੋਊਗਾ?
ਕੋਈ ਵੀ ਬੰਦਾ ਇੱਦਾਂ ਹੀ, ਹਾਂ, ਔਨਲਾਈਨ ਚੈੱਕ ਹੋ ਜਾਂਦਾ ਜੀ ਸਾਰਾ।
ਆਨਲਾਈਨ ਹੋ ਜਾਂਦਾ?
ਉਹਨਾਂ ਨੂੰ ਕੋਲ ਸ਼ੋਅ ਕਰੋ ਭਾਈ ਆਪਣਾ ਮੈਨ ਪਾਵਰ ਦਾ ਲਾਇਸੈਂਸ, ਤੁਸੀਂ ਤੁਹਾਡੇ ਕੋਲ ਕਿਹੜਾ ਕੰਟਰੈਕਟ ਆਇਆ, ਕਿਹੜੀ ਕੰਪਨੀ ਦਾ ਕੰਟਰੈਕਟ ਆਇਆ, ਸਾਨੂੰ ਕੰਟਰੈਕਟ ਦਿਖਾਓ।
ਹੂੰ
ਤਾਂ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣ, ਵਰਕ ਪਰਮਿਟ ਤੋਂ ਬਚੋ, ਸਟੂਡੈਂਟ ਵੀਜ਼ਾ ਅਪਲਾਈ ਕਰ ਲਓ। ਵਿਦਆਊਟ ਆਈਲੈਟਸ ਦੀਆਂ ਬਹੁਤ ਸਾਰੀਆਂ ਆਪਸ਼ਨਸ ਹੈਗੀਆਂ ਨੇ ਅਤੇ ਵਿਜ਼ਟਰ ਵੀਜ਼ੇ ਦੀਆਂ ਬਹੁਤ ਸਾਰੀਆਂ ਆਪਸ਼ਨਸ ਹੈਗੀਆਂ ਨੇ।
ਹੂੰ
ਵਰਕ ਪਰਮਿਟ ਜੈਨੂਅਨ ਬੰਦੇ ਜਿਹੜੇ ਕਰਦੇ ਆ, ਉਹ ਜੈਨੂਅਨ ਤਰੀਕੇ ਨਾਲ ਕਰਦੇ ਆ, ਉਹ ਪ੍ਰੋਪਰ ਤੁਹਾਨੂੰ ਪ੍ਰੋਪਰ ਉਹਨਾਂ ਤੋਂ ਸਾਰਾ, ਜਿਨ੍ਹਾਂ ਕੋਲ ਮੈਨ ਪਾਵਰ ਦੇ ਲਾਇਸੈਂਸ ਹੈਗੇ ਉਹ ਕਰਦੇ ਵੀ ਆ ਸਹੀ ਤਰੀਕੇ। ਉਹਨਾਂ ਨੂੰ ਡਰ ਵੀ ਹੁੰਦਾ ਕਿ ਮੈਂ ਕਿਸੇ ਨਾਲ ਫਰੋਡ ਕਰਤਾ ਤਾਂ ਮੇਰੀ ਉੱਥੇ ਮਨੀ ਜਿਹੜੀ ਹੈ ਸਾਰੀ ਬੈਂਕ ਗਰੰਟੀ ਦਿੱਤੀ ਹੋਈ ਹੈ ਉਹ ਜ਼ਬਤ ਹੋ ਜਾਣੀ। ਤਾਂ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣ।
ਮੇਰਾ ਅਖੀਰਲਾ ਸਵਾਲ ਹੈ, ਜਿਵੇਂ ਤੁਸੀਂ ਯੂਰਪ ਵਾਲੇ ਪਾਸੇ ਕਹਿ ਰਹੇ ਹੋ ਕਿ ਹੁਣ ਆਪਸ਼ਨ ਯੂਰਪ ਦੇ ਵਿੱਚ ਖੁੱਲ੍ਹ ਗਿਆ, ਅੱਗੇ ਚਲੋ ਆਸਟ੍ਰੇਲੀਆ ਦੇ ਵਿੱਚ ਵੀ ਆਪਸ਼ਨ ਆਉਣ ਜਾ ਰਿਹਾ, ਜੇ ਲੋਕ ਕਾਹਲੀ ਨਾ ਕਰਨ, ਬੱਚੇ ਕਾਹਲੀ ਨਾ ਕਰਨ, ਯੂਰਪ ਦੇ ਕਿੰਨੇ ਕੁ ਵੀਜ਼ੇ, ਕੁਛ ਰਿਫਿਊਜ਼ਲਾਂ ਵੀ ਆਈਆਂ ਜਾਂ ਟੋਟਲੀ ਤੁਸੀਂ ਮੰਨਦੇ ਹੋ ਕਿ ਸਾਰੇ ਸਕਸੈਸ ਗਏ?
ਯੂਰਪ ਦੇ ਵਿੱਚ ਬਾਈ ਜੀ ਰਿਫਿਊਜ਼ਲ
ਸੌ ਚੋਂ ਕਿੰਨੇ ਵੀਜ਼ੇ ਤੁਸੀਂ ਮੰਨਦੇ ਹੋ ਕਿ ਆ ਗਏ?
ਸੌ ਦੇ ਵਿੱਚੋਂ ਤੁਸੀਂ ਮੰਨ ਕੇ ਚੱਲੋ ਵੀ ਅੱਸੀ ਪਲੱਸ ਵੀਜ਼ੇ ਆ ਜਾਂਦੇ ਆ।
ਅੱਛਾ।
ਉਹਦੇ ਰਿਫਿਊਜ਼ਲ ਦੇ ਕੁਛ ਕੁ ਕਾਰਨ ਰਹਿੰਦੇ ਆ, ਜਿੱਦਾਂ ਕੋਈ ਤੁਹਾਡਾ ਫੰਡ ਵੈਰੀਫਿਕੇਸ਼ਨ, ਤੁਹਾਡੇ ਫੰਡ ਫੇਕ ਨੇ ਜਾਂ ਕੁਛ ਹੋਰ, ਜਾਂ ਇੰਟਰਵਿਊ ਦੇ ਵਿੱਚ ਤੁਹਾਡੀ ਤਿਆਰੀ ਨਹੀਂ ਹੋਈ, ਤੁਸੀਂ ਇੰਟਰਵਿਊਜ਼ ਮਾੜੀ ਮੋਟੀਆਂ ਹੋਈਆਂ ਤਾਂ ਤੁਸੀਂ ਉੱਥੇ ਨਹੀਂ ਕਰ। ਕੁਛ ਯੂਨੀਵਰਸਿਟੀ ਇੱਦਾਂ ਦੀਆਂ ਵੀ ਹੈਗੀਆਂ ਨੇ ਜਿਹੜੀ ਇੰਟਰਵਿਊ ਨਹੀਂ ਲੈਂਦੇ, ਕੁਛ ਅੰਬੈਸੀਆਂ ਵੀ ਨਹੀਂ ਲੈਂਦੀਆਂ।
ਹੂੰ
ਤਾਂ ਬਹੁਤ ਕੁਛ ਹੈਗਾ ਯੂਰਪ ਦਾ, ਤੁਸੀਂ ਇੱਕ ਵਾਰ ਵਿਜ਼ਿਟ ਕਰੋਗੇ ਤਾਂ।
ਉਹਦੀ ਤਿਆਰੀ ਕਰਾ ਕੇ ਭੇਜ ਦਿਓ।
ਬਿਲਕੁਲ ਸਰ, ਪੂਰੀ ਟੀਮ ਹੈ, ਤਿਆਰੀ ਹੋਏਗੀ, offer letter time to time ਤੁਹਾਨੂੰ ਸੈਂਡ ਕਰਾਂਗੇ ਜਦੋਂ ਆਫਰ ਆ ਜਾਂਦੀ ਹੈ।
ਹੂੰ
ਚਾਰ ਤੋਂ ਪੰਜ ਦਿਨ 'ਚ ਆਫਰ ਆ ਜਾਂਦੀ ਹੈ। ਉਸ ਤੋਂ ਬਾਅਦ ਅੱਗੇ ਪ੍ਰੋਸੈਸ ਚੱਲਦਾ, ਅਕਾਊਂਟ ਓਪਨਿੰਗ ਹੁੰਦੇ ਆ, bank statement and all, medical ਵਗੈਰਾ ਹੁੰਦੇ ਆ, ਤਾਂ ਸਾਰਾ ਪ੍ਰੋਪਰ ਤੁਹਾਨੂੰ ਦੱਸ ਕੇ ਫਿਰ ਅਪਲਾਈ ਕਰਾਂਗੇ।
ਇਹ ਸ਼ੋਰ ਕਰਦੇ ਹੋ ਤੁਸੀਂ ਕਿ ਪੈਸੇ ਆ ਕੋਈ ਨਹੀਂ ਲੈਣਾ ਤੁਸੀਂ?
ਇੱਕ ਰੁਪਈਆ ਮੈਂ ਕਿਹਾ ਇਸ ਮੇਰੀ ਬ੍ਰਾਂਚ, ਮੇਰੀਆਂ ਚੌਦਾਂ ਪੰਦਰਾਂ ਬ੍ਰਾਂਚਾਂ ਚੱਲਦੀਆਂ ਨੇ, ਇੱਕ ਵੀ ਤੁਹਾਡੇ ਤੋਂ ਬੰਦਾ ਕੋਈ ਐਡਵਾਂਸ ਰੁਪਈਆ ਮੇਰੀ ਬ੍ਰਾਂਚ ਦੇ ਵਿੱਚ ਮੰਗਦਾ ਤਾਂ ਤੁਸੀਂ ਡਾਇਰੈਕਟ ਸਾਡੇ ਹੈੱਡ ਆਫਿਸ ਮੋਹਾਲੀ ਵਿੱਚ ਕਾਲ ਕਰੋ। ਇੱਕ ਰੁਪਈਆ ਨਹੀਂ ਦੇਣਾ ਕਿਸੇ ਨੂੰ। ਜਦੋਂ ਤੁਹਾਡਾ ਵੀਜ਼ਾ ਹੱਥ 'ਚ ਹੋਊਗਾ ਫਿਰ ਪੈਸੇ ਦਿਓ।
ਠੀਕ ਹੈ, ਧੰਨਵਾਦ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ।
ਤਾਂ ਪ੍ਰੀਤ ਢੀਂਡਸਾ ਸਾਡੇ ਨਾਲ ਸੀਗੇ ਔਰ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ ਇਹ, ਔਰ ਇਹਨਾਂ ਨੇ ਇਹ ਵੀ ਖਾਸ ਤੌਰ ਤੇ ਗੱਲ ਕਹੀ, ਆਮ ਤੌਰ ਤੇ ਏਜੰਟ ਜਿਹੜੇ ਜਿਸ ਤਰੀਕੇ ਨਾਲ ਠੱਗੀਆਂ ਕਰਦੇ ਉਹਨਾਂ ਤੋਂ ਬਚਣਾ ਕਿਵੇਂ ਆ। ਤੁਸੀਂ ਜ਼ਰੂਰ ਜਾਂਦੇ ਹੋ ਪਹਿਲਾਂ ਜ਼ਰੂਰ ਗੌਰ ਦੇ ਨਾਲ ਚੈੱਕ ਕਰਿਆ ਕਰੋ ਕਿ ਆਖਰਕਾਰ ਏਜੰਟ ਸਹੀ ਹੈਗਾ ਕਿ ਨਹੀਂ ਹੈਗਾ, ਕਿਉਂਕਿ ਜ਼ਿੰਦਗੀ ਦਾ ਸਵਾਲ ਹੁੰਦਾ, ਬਾਅਦ 'ਚ ਬੱਚੇ ਡਿਪਰੈਸ਼ਨ ਦੇ ਵਿੱਚ ਆ ਜਾਂਦੇ ਆ, ਬਹੁਤ ਸਾਰੇ ਬੱਚੇ ਕਈ ਸੁਸਾਈਡ ਵੀ ਕਰ ਗਏ, ਮਾਪੇ ਪਰੇਸ਼ਾਨ ਹੁੰਦੇ ਆ। ਤਾਂ ਇਸ ਲਈ ਜਦੋਂ ਕਿਤੇ ਜਾਣ ਤੋਂ ਪਹਿਲਾਂ ਤੁਸੀਂ ਏਜੰਟ ਦੀ ਚੋਣ ਕਰਨੀ ਹੈ ਤਾਂ ਉਹ ਪ੍ਰੋਪਰ ਤਰੀਕੇ ਨਾਲ ਚੈੱਕ ਕਰਿਆ ਕਰੋ। ਔਰ ਨਾਲ ਹੀ ਇਹਨਾਂ ਨੇ ਆਪਸ਼ਨ ਦਿੱਤੇ ਹੈ ਕਿ ਕੈਨੇਡਾ ਨੇ ਜੇ ਟਾਈਟਨੈਸ ਵਧਾਈ ਹੈ, ਕੈਨੇਡਾ ਨੇ ਸਖਤੀ ਵਧਾਈ ਹੈ, ਤਾਂ ਦੂਸਰੇ ਪਾਸੇ ਯੂਰਪ ਨੇ ਵੀ ਰਾਹ ਖੋਲ੍ਹ ਦਿੱਤੇ ਆ। ਸਪਾਊਸ ਵੀਜ਼ਾ ਖੁੱਲ੍ਹ ਗਿਆ ਯੂਰਪ ਦੇ ਲਈ ਔਰ ਆਸਟ੍ਰੇਲੀਆ ਦੇ ਵੀ ਰਾਹ ਆਉਣ ਵਾਲੇ ਸਾਲ, ਅਗਲੇ ਸਾਲ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਖੁੱਲ੍ਹਣ ਜਾ ਰਹੇ ਨੇ।